ਭੁਲੇਖਾ ਨਾ ਖਾ ਜਿਓ, ਕਿਤੇ ਐ ਨਾ ਸੋਚ ਲਓ ਵੀ ਜਿਹੜਾ ਸੱਜਣ ਸੇਵਾ ਕਰਨ ਲੱਗਿਆ ਹੋਇਆ ਖਣੀ ਬਾਈ ਹੋਣਾ ਨੇ ਕੰਮ ਤੇ ਰੱਖਿਆ ਹੋਣਾ ਜਾਂ ਇਹਨਾਂ ਦਾ ਨੌਕਰ ਹੋਣਾ। ਨਾ, ਇਹ ਚਾਚਾ ਹੰਸਰਾਜ ਹੈ ਤੇ ਫਾਰਮ ਦਾ ਮਾਲਕ ਹੈ। ਬਹੁਤ ਕਿਰਤੀ ਭਰਾ ਨੇ, ਮਿਹਨਤਕਸ਼ ਭਰਾ ਨੇ। ਘਰ ਦੇ ਹਾਲਾਤ ਕੋਈ ਬਾਹਲੇ ਠੀਕ ਤਾਂ ਨਹੀਂ, ਪਰ ਬਾਈਆਂ ਦੇ ਨਗੀਨੇ ਦੇਖ ਕੇ ਤੁਹਾਡੀ ਰੂਹ ਖੁਸ਼ ਨਾ ਹੋਵੇ ਤੇ ਕਮੈਂਟਾਂ ਜੋ ਮਰਜ਼ੀ ਆਪਣਾ ਲਿਖ ਦਿਓ, ਸਾਨੂੰ ਕਬੂਲ ਹੋਊਗਾ। ਇੱਕ ਸ਼ੇਰ ਤੋਂ ਸ਼ੁਰੂਆਤ ਕਰਦੇ ਆਂ। ਕਹਿੰਦਾ, ਸੱਚੀ ਇਹੋ ਜਿਹੇ ਆਉਣ ਨਗੀਨੇ ਉਹ ਜਦੋਂ ਕਿਸਮਤਾਂ ਜਗਦੀਆਂ ਨੇ, ਘੋੜਿਆਂ ਦੇ ਵਿੱਚ ਤੁੱਕੇ ਨਹੀਂ ਸੱਜਣੋ, ਓਏ ਸੱਚੀ ਉਮਰਾਂ ਲੱਗਦੀਆਂ ਨੇ। ਤੇ ਇਹਨਾਂ ਭਰਾਵਾਂ ਨੇ ਉਮਰਾਂ ਦਿੱਤੀਆਂ ਹੋਈਆਂ ਐ, ਆਪਦੀ ਪੂਰੀ ਇੱਕ ਪੀੜ੍ਹੀ ਲਾਈ ਹੋਈ ਹੈ ਚਾਚੇ ਹੰਸਰਾਜ ਨੇ। ਤੇ ਆ ਪਹਿਲਾ ਵਛੇਰਾ ਪ੍ਰਮਾਤਮਾ ਨੇ ਤਰਸ ਕਰਕੇ ਇਹਨਾਂ ਦੀ ਝੋਲੀ ਪਾਇਆ, ਬਹੁਤ ਘੱਟ ਉਮਰ ਦਾ ਵਛੇਰਾ ਹੈ, ਉਹ ਵੀ ਤੁਹਾਨੂੰ ਦੱਸਦੇ ਆ। ਪ੍ਰਿੰਸ ਡੋਡਾਂ ਵਾਲਾ, ਜਿਹੜਾ ਕਿ ਇਸ ਟਾਈਮ ਅਡਾਨੀਆਂ ਦੇ ਫਾਰਮ ਦਾ ਸ਼ਿੰਗਾਰ ਬਣਿਆ ਹੋਇਆ, ਉਹ ਘੋੜੇ ਦਾ ਪੋਤਰਾ ਹੈ। ਦਾਰਾ ਬਾਈ ਹੋਣਾ ਨੇ ਵਛੇਰੇ ਦਾ ਨਾਂ ਰੱਖਿਆ। ਫਤਿਹ ਘੋੜਾ ਹੈਗਾ ਬਾਈ ਬਿੰਦਰ ਹੋਣਾ ਕੋਲੇ, ਡੋਡਾਂ ਵਾਲਿਆਂ ਕੋਲੇ, ਉਹ ਘੋੜੇ ਦਾ ਡਾਇਰੈਕਟ ਬੱਚਾ ਹੈ। ਤੇ ਮਾਂ ਵੀ ਬਾਈਆਂ ਦੇ ਘਰੇ, ਉਹ ਵੀ ਵਿਖਾਉਣੇ ਆ। ਪੈਂਹਠ ਪਲੱਸ ਖਲੀ ਘੋੜੇ ਦੀ ਬੱਚੀ ਇਹਦੀ ਮਾਂ ਹੈ ਨੁਕਰੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਸੱਜਣੋ। ਜੇ ਵਛੇਰੇ ਦੀ ਉਮਰ ਦੀ ਗੱਲ ਕਰਾਂ ਤੇ ਸਿਰਫ ਛੱਬੀ ਮਹੀਨੇ ਦੀ ਉਮਰ ਹੈ। ਤੇ ਇੱਕ ਗੱਲ ਹੋਰ ਹੈ, ਆ ਪੈਰ ਵੇਖੋ, ਸੁੰਬਾਂ ਨੂੰ ਹਜੇ ਖੁਰੀ ਟੱਚ ਨਹੀਂ ਕਰਾਈ ਤੇ ਸੁੰਬ ਤੁਸੀਂ ਵੇਖੋ ਕਿੱਡਾ ਕਿੱਡਾ ਹੈ। ਤੁਸੀਂ ਕਮੈਂਟਾਂ ਦੇ ਵਿੱਚ, ਤੁਸੀਂ ਵੀ ਰੋਜ਼ ਵੀਡੀਓ ਦੇਖਦੇ ਹੋ, ਕਮੈਂਟ ਜ਼ਰੂਰ ਕਰਕੇ ਜਾਇਓ ਵੀ ਇਹਨੂੰ ਕਿਹੜਾ ਨੰਬਰ ਦੀ ਸ਼ੁਰੂਆਤ ਹੋਊਗੀ, ਖੁਰੀ ਕਿੰਨੀ ਕੁ ਨੰਬਰ ਤੋਂ ਲੱਗਣੀ ਸ਼ੁਰੂ ਹੋ ਜਾਊਗੀ, ਇਹ ਸਾਨੂੰ ਜ਼ਰੂਰ ਦੱਸਿਓ। ਉਮਰ ਛੱਬੀ ਮਹੀਨੇ ਤੇ ਫੱਟੀ ਵਾਲਾ ਕੱਦ ਸਤਾਹਠ ਇੰਚ, ਭਰਾਵਾਂ ਨੇ ਐਨ ਐਗਜ਼ੈਕਟ ਦੱਸਿਆ। ਲਾਗੇ ਖਲੋ ਕੇ ਤੁਹਾਨੂੰ ਲੋਕੇਸ਼ਨ ਵੀ ਦੱਸਾਂ, ਖਲੋ ਕੇ ਵੇਖ ਕੇ ਜਾਇਓ। ਆਹ ਭਰਾਵਾਂ ਦੇ ਸੱਜਣ ਕਮਾਏ ਹੋਏ ਆ। ਇੱਕ ਹੁੰਦੇ ਆ ਸੱਜਣ ਜੋੜਨੇ, ਇੱਕ ਹੁੰਦੇ ਆ ਸੱਜਣ ਕਮਾਉਣੇ, ਇਹ ਦੋਵੇਂ ਅਲੱਗ-ਅਲੱਗ ਗੱਲਾਂ ਐ ਸੱਜਣੋ। ਤੇ ਭਰਾਵਾਂ ਨੇ ਕੱਲਾ ਕੱਲਾ ਸੱਜਣ ਮੋਤੀ ਚ ਮਾਲਾ ਵਾਂਗੂ ਪਰੋਇਆ। ਔਖੇ ਸੌਖੇ ਟਾਈਮ ਬਾਈ ਗੁਰਸੇਵਕ ਤੇ ਅੰਕਲ ਹੰਸਰਾਜ ਹੋਣਾ ਦੇ ਨਾਲ ਖੜਦੇ ਆ, ਸੱਜੀਆਂ ਖੱਬੀਆਂ ਬਾਹਾਂ ਬਣ ਕੇ। ਇਹ ਭਰਾ ਆਏ ਹੋਏ ਸੀ ਸਾਰੇ, ਇਹਨਾਂ ਨੂੰ ਵੀ ਜੀ ਆਇਆਂ। ਤੇ ਆਹ ਹੁਣ ਗੱਲ ਕਰਦੇ ਦੂਜੇ ਨਗੀਨਿਆਂ ਦੀ। ਆਹ ਇੱਕ ਵਛੇਰੀ ਹੈ ਬਾਈ ਹੋਣਾ ਕੋ ਮਹਾਰਾਜੇ ਡੋਡ ਦੀ, ਇਹ ਮਹਾਰਾਣੇ ਡੋਡ ਦੀ ਬੱਚੀ ਹੈ, ਸਿਰਫ ਚਾਰ ਤੋਂ ਪੰਜ ਮਹੀਨੇ ਦੀ ਉਮਰ ਹੈ। ਤੇ ਮਾਂ ਵਾਲੇ ਪਾਸਿਓਂ ਵਛੇਰਾ ਜਿਹੜਾ ਵੱਡਾ ਇਹਨਾਂ ਦਾ, ਉਹਦੀ ਭੈਣ ਹੈ। ਤੇ ਹੋਰ ਬੜੇ ਨਗੀਨੇ ਯਾਰ, ਮੈਂ ਇਹਨਾਂ ਵੀ ਰੂਹ ਖੁਸ਼ ਹੋ ਜੂ ਤੁਹਾਡੀ। ਆਹ ਇੱਕ ਹੋਰ ਇਹਨਾਂ ਤੋਂ ਵਛੇਰੀ ਹੈ, ਇਹਦੀ ਉਮਰ ਸਿਰਫ ਚੌਦਾਂ ਮਹੀਨੇ ਹੈ, ਇਕਾਹਠ ਪਲੱਸ ਹਾਈਟ ਕਰ ਗਈ ਤੇ ਇਹ ਬੈਲਾਰੂਸ ਦੀ ਬੱਚੀ ਹੈ ਤੇ ਇਹ ਵੀ ਮਾਂ ਵਾਲੇ ਪਾਸਿਓਂ ਘੋੜੇ ਦੀ ਭੈਣ ਹੈ ਸੱਜਣੋ। ਤੇ ਅਗਲੇ ਪਾਸੇ ਆ ਆ ਗਈ ਘੋੜੇ ਦੀ ਮਾਂ। ਇਹਦੀ ਇਹ ਹਾਈਟ ਦੀ ਗੱਲ ਕਰਾਂ ਤੇ ਪੂਰੀ ਪੈਂਹਠ ਪਲੱਸ ਹੈ ਸੱਜਣੋ, ਫੱਟੀ ਵਾਲੀ। ਤੇ ਖਾਨਦਾਨ ਦੀ ਗੱਲ ਕਰਾਂ ਤੇ ਖਲੀ ਘੋੜੇ ਦੀ ਡਾਇਰੈਕਟ ਬੱਚੀ ਹੈ, ਖੁੱਲੀ ਡੁੱਲੀ ਬਹੁਤ ਹੈ। ਪੇਟ ਵੇਖੋ ਵੀ ਕਿੱਡਾ ਤਕੜਾ ਲੱਗਾ ਹੋਇਆ, ਬਹੁਤ ਵੱਡੇ ਬੱਚੇ ਦਿੰਦੀ ਹੈ ਇਹ, ਉਹ ਤੁਹਾਡੇ ਸਾਹਮਣੇ ਹੈ।
ਇੱਕ ਇਹਨਾਂ ਦੇ ਕੋਲ ਆ ਅਬੋਹਰ ਲਾਈਨ ਦੀ ਬੜੀ ਚੰਗੀ ਘੋੜੀ ਹੈ ਸੱਜਣੋ, ਇਹ ਵੀ ਵੀਰ ਹੋਣਾ ਦੇ ਫਾਰਮ ਦੀ ਸ਼ਿੰਗਾਰ ਬਣੀ ਹੋਈ ਹੈ। ਬੜਾ ਤਗੜਾ ਪੇਟ, ਢਿੱਡ ਬਹੁਤ ਵੱਡਾ ਲੱਗਾ ਹੋਇਆ। ਬਾਕੀ ਘੋੜੀ ਦੇ ਵਿੱਚ ਬਰੀਕੀਆਂ ਬੜੀਆਂ ਤੇ ਇਹ ਵੀ ਬਹੁਤ ਵੱਡੇ ਬੱਚੇ ਦਿੰਦੀ ਹੈ। ਸਾਰੇ ਨਗੀਨੇ ਤੁਹਾਨੂੰ ਵਿਖਾਉਣੇ ਆ। ਇੰਨੀ ਗੱਲ ਕਹਿ ਦਾਂਗੇ, ਬਹੁਤ ਲੁਕੇ ਬੰਦੇ ਬੈਠੇ ਆ ਜੋ ਸਾਡੀ ਤੇ ਤੁਹਾਡੀ ਨਿਗਾਹ ਤੋਂ ਅਜੇ ਪਰੋਖੇ ਸੀ, ਪਰ ਹੁਣ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਤੁਹਾਡੇ ਲਈ ਇਵੇਂ ਦੇ ਨਗੀਨੇ ਹੀ ਭਾਲ ਭਾਲ ਕੇ ਲਿਆਵਾਂਗੇ। ਜਿੱਥੇ ਵੀ ਖੜੇ ਹੋਣਗੇ, ਸਪੋਰਟ ਦਾ ਹੱਥ ਸਿਰ ਤੇ ਜ਼ਰੂਰ ਰੱਖਿਓ, ਵੀਡੀਓ ਸ਼ੇਅਰ ਕਰਕੇ ਵੀ। ਪਿੰਡ ਹੈ ਭਰਾਵਾਂ ਦਾ ਕੇਰਾ ਚੱਕ, ਜ਼ਿਲ੍ਹਾ ਸ਼੍ਰੀ ਗੰਗਾਨਗਰ ਤੇ ਬਾਰਡਰ ਤੋਂ ਸਿਰਫ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਪੰਜਾਬ ਦੇ ਬਾਰਡਰ ਤੋਂ। ਬਹੁਤ ਹੀ ਲਾਜਵਾਬ ਵਛੇਰਾ ਲਾਂਚ ਕੀਤਾ ਵੀਰਿਆਂ ਨੇ, ਦੱਬ ਕੇ ਸਪੋਰਟ ਕਰਿਓ। ਨਾਰਮਲ ਪਰਿਵਾਰ ਹੈ, ਵੀਡੀਓ ਸ਼ੇਅਰ ਕਰਿਓ। ਜਿਹੜੀ ਮਿਡਲ ਕਲਾਸ ਫੈਮਿਲੀ ਹੁੰਦੀ, ਥੋੜਾ ਜਿਹਾ ਧੱਕੇ ਲਾਉਣ ਦੀ ਲੋੜ ਵੱਧ ਹੁੰਦੀ ਹੈ। ਮੇਰੇ ਵੀਰ ਦੱਬ ਕੇ ਸਪੋਰਟ ਕਰ ਦਿਓ ਸ਼ੇਅਰ ਕਰਕੇ ਵੀਡੀਓ। ਘੋੜੇ ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ, ਇਹਦਾ ਬੋਡਾ ਵੱਡਾ ਦੇਖ ਕੇ ਕਿੱਦਾਂ ਦਾ ਲੱਗਾ, ਇਹਦੀ ਖੂਬਸੂਰਤੀਆਂ, ਇਹਦੇ ਕੱਟ ਪੁਆਇੰਟ ਕਿੱਦਾਂ ਦੇ ਲੱਗੇ, ਉਹ ਵੀ ਸਾਨੂੰ ਵੀਡੀਓ ਦੇ ਵਿੱਚ ਜ਼ਰੂਰ ਕਮੈਂਟਾਂ 'ਚ ਮੈਂਸ਼ਨ ਕਰਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕਰੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ 'ਚ ਕੁਝ ਵੀਰਿਆਂ ਦੇ ਨਾਮ ਨੇ ਜੀ: ਹੰਸਰਾਜ ਸਿੱਧੂ, ਦੀਪ ਸਿੰਘ ਖਾਲਸਾ, ਜਸਪਾਲ ਹੰਸਰਾ, ਨੰਜਾ ਮਾਣੂਕੇ, ਅਰਬ ਖੋਸਾ, ਸਿੰਘ ਸੰਦੀਪ, ਬਿੱਲਾ ਗਾਲਬ, ਜਸ ਮਾਨ, ਹਰਸ਼ਵੀਰ ਸਿੰਘ, ਇੰਦਰਜੀਤ ਸਿੰਘ ਸਿਕੰਦਰ ਘੋੜੇ ਵਾਲੇ, ਬਲਦੇਵ ਸੰਧੂ ਸਰਪੰਚ ਪ੍ਰਧਾਨ, ਗੁਰਵਿੰਦਰ ਸਿੰਘ, ਸਾਦਲ ਖਾਨ ਫਿਰੋਜ਼ਪੁਰੀਆ ਖੋਖਰ। ਆਜੋ ਮਿਲਦੇ ਆ ਭਰਾਵਾਂ ਨੂੰ, ਕਰਿਓ ਦੱਬ ਕੇ ਸਪੋਰਟ, ਵੀਡੀਓ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੱਜਣਾ ਦਾ, ਸਾਰੇ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਸਵਾਗਤ ਕਰਦੇ ਆਂ। ਪਿਆਰ, ਸਤਿਕਾਰ ਤੇ ਅਦਬ ਨਾਲ ਨਿੱਘਾ ਜੀ ਆਇਆਂ ਆਖਦੇ ਆਂ। ਸੱਜਣੋ, ਗੱਲ ਇਹ ਹੈ ਕਿ ਹੁਣ ਠੰਡ ਮਾੜੀ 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 ਵੱਧਦੀ ਜਾ ਰਹੀ ਹੈ ਤੇ ਵੱਧਦੀ ਠੰਡ ਦੇ ਵਿੱਚ ਤੁਹਾਨੂੰ ਬਹੁਤ ਗਰਮ ਘੋੜਾ ਵਿਖਾਉਣ ਲੱਗੇ ਆ, ਸੋਹਣਾ ਘੋੜਾ ਵਿਖਾਉਣ ਲੱਗੇ ਆ, ਜਿਹਦਾ ਕਰਕੇ ਤੁਹਾਡਾ ਚਿੱਤ ਕਰਾਰਾ ਹੋ ਜਾਊਗਾ, ਤੁਹਾਡੀ ਰੂਹ ਨੂੰ ਸਕੂਨ ਮਿਲੂਗਾ, ਤਰੋ ਤਾਜ਼ਾ ਹੋ ਜਾਊਗੇ ਇੱਕ ਵਾਰ। ਤੇ ਗੱਲ ਇਹ ਹੈ ਕਿ ਗੰਗਾਨਗਰ ਰਾਜਸਥਾਨ ਦੀ ਧਰਤੀ ਹੈ, ਜ਼ਿਲ੍ਹਾ ਗੰਗਾਨਗਰ ਹੈ ਭਰਾਵਾਂ ਦਾ, ਕੇਰਾ ਚੱਕ ਪਿੰਡ ਹੈ ਤੇ ਬਾਈ ਸਰਦਾਰ ਗੁਰਸੇਵਕ ਸਿੰਘ ਇਹਨਾਂ ਦਾ ਘੋੜਾ ਹੈ, ਜਿਹੜਾ ਘੋੜਾ ਨਹੀਂ, ਅਜੇ ਤਾਂ ਬਹੁਤ ਘੱਟ ਉਮਰ ਦਾ ਵਛੇਰਾ ਹੀ ਹੈ। ਜਵਾਨੀ 'ਚ ਕਹਿੰਦੇ ਹੁੰਦੇ ਨਾ, ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਕਿ ਮੁੱਛ ਫੁੱਟ ਗੱਭਰੂ ਹੈ, ਹਜੇ ਤੇ ਲੂੰ ਜੇ ਆਏ ਹੈ ਤੇ ਮੁੱਛ ਨੂੰ ਮਰੋੜਾ ਦੇਣਾ ਚੋਬਰ ਨੇ ਸ਼ੁਰੂ ਕਰਤਾ ਹੈ। ਮਾਰਕੀਟ ਦੇ ਵਿੱਚ ਥਾਪੀ ਮਾਰਤੀ ਹੈ, ਕਹਿੰਦਾ ਭਾਪੀ ਅੱਜ ਤੋਂ ਘੋੜਾ ਲਾਂਚ ਕਰਤਾ ਤੁਹਾਡੀ ਕਚਹਿਰੀ ਦੇ ਵਿੱਚ। ਪਿਆਰ ਸਤਿਕਾਰ ਜ਼ਰੂਰ ਦਿਓ। ਬਾਈ ਗੁਰਸੇਵਕ ਦੇ ਫਾਦਰ ਸਾਹਿਬ ਨੇ ਨਾਲ ਹੰਸਰਾਜ ਜੀ, ਨਾਲ ਪਰਲੇ ਪਾਸੇ ਸਾਡਾ ਵੀਰਾ ਬੈਠਾ ਹੈ ਕਾਲੀਆਂ ਐਨਕਾਂ ਲਾਈ ਬਾਈ ਰੁਕਮਣ, ਤੇ ਨਾਲ ਬਾਈ ਦਾ ਛੋਟਾ ਭਰਾ ਬੈਠਾ ਪਰਲੇ ਪਾਸੇ, ਬਾਈ ਦਾ ਬੇਟਾ ਗੋਦੀ ਚੱਕੀ ਬਾਈ ਗੁਰਪ੍ਰੀਤ। ਪਹਿਲਾਂ ਸਾਰਿਆਂ ਦਾ ਸਵਾਗਤ ਕਰਨਾ ਤੇ ਇੱਕ ਚੀਜ਼ ਤੁਹਾਨੂੰ ਮੈਂ ਸ਼ੁਰੂ 'ਚ ਵੀ ਦੱਸੀ ਹੈ ਤੇ ਪਹਿਲਾਂ ਵੀ ਦੱਸਦਾ, ਕਿ ਆਪਾਂ ਕਹਿ ਦਿੰਦੇ ਆ ਯਾਰ ਉਮਰ ਦੇ ਨਾ ਦੋ ਸਾਲ ਮੈਂ ਆਹ ਕੰਮ ਕੀਤਾ, ਚਾਰ ਸਾਲ ਕੀਤਾ, ਦਸ ਸਾਲ ਕੀਤਾ, ਪਰ ਇਹਨਾਂ ਨੇ ਇਹਨਾਂ ਘੋੜਿਆਂ ਨੂੰ ਇੱਕ ਪੀੜ੍ਹੀ ਦਿੱਤੀ ਹੈ। ਪੀੜ੍ਹੀ ਕਹਿਣ ਦਾ ਭਾਵ ਵੀ ਜਿਹੜੇ ਅੰਕਲ ਹੰਸਰਾਜ ਜੀ ਨੇ, ਇਹਨਾਂ ਨੇ ਜਿਉਂ ਸੁਰਤ ਸੰਭਾਲੀ ਹੈ ਤੇ ਘੋੜਿਆਂ ਦੀ ਸੇਵਾ ਸੰਭਾਲ ਕੀਤੀ ਹੈ ਤਨੋ ਮਨੋ। ਆਪ ਇਹਨਾਂ ਦੇ ਕੋਈ ਮੈਂ ਬੰਦਾ ਰੱਖਿਆ ਨਹੀਂ ਵੇਖਿਆ, ਆਪ ਸਾਰੀ ਸੇਵਾ ਸੰਭਾਲ ਕਰਦੇ ਆ ਤੇ ਬੜੇ ਹੀ ਨਾਰਮਲ ਪਰਿਵਾਰ ਚੋਂ ਉੱਠੇ ਹੋਏ ਆ। ਕਹਿਦਾ ਨਾ ਕਿ ਏਡੇ ਏਡੇ ਵੱਡੇ ਨਗੀਨੇ ਆਪਾਂ ਵੱਡੇ ਫਾਰਮਾਂ ਤੇ ਵੇਹਨੇ ਹੁੰਦੇ ਆ, ਵੱਡੇ ਫਾਰਮ ਕਹਿੰਦੇ ਹੁੰਦੇ ਵੀ ਯਾਰ ਵੱਡੇ ਬੰਦਿਆਂ ਦਾ ਕੰਮ ਆ, ਕਿ ਆਪਾਂ ਕਈ ਵਾਰੀ ਇਹ ਸੋਚ ਲੈਂਦੇ ਯਾਰ ਸਾਡੇ ਕੋਲੇ ਵੀ ਸ਼ਾਇਦ ਸੱਤਰ ਇੰਚ ਘੋੜਾ ਹੋਊਗਾ, ਜਾਂ ਸਾਡੇ ਕੋਲੇ ਵੀ ਪੈਂਹਠ ਇੰਚ ਘੋੜੀਆਂ ਹੋਣਗੀਆਂ, ਸਾਡੇ ਕੋਲੇ ਵੀ ਛਿਆਹਠ ਸਤਾਹਠ ਇੰਚ ਦੇ ਵਛੇਰੇ ਹੋਣਗੇ। ਤੇ ਬਾਈ ਉਹਨਾਂ ਨੇ ਮਿਹਨਤ ਕਰਕੇ ਤੇ ਅੱਜ ਭਾਈ ਐਡੇ ਐਡੇ ਘੋੜੇ ਇਹਨਾਂ ਦੇ ਖੜੇ ਹੋਏ ਆ। ਸਾਰੀ ਜਾਣਕਾਰੀ ਲੈਣੀ ਹੈ ਵਛੇਰੇ ਬਾਰੇ ਜਰੂਰ ਦੱਸਿਓ ਤੇ ਬਾਈਆਂ ਨੂੰ ਸਪੋਰਟ ਵੱਧ ਚੜ੍ਹ ਕੇ ਪਹਿਲ ਦੇ ਆਧਾਰ ਤੇ ਕਰਿਓ। ਹੱਥ ਜੋੜ ਕੇ ਛੋਟੇ ਭਾਈ ਵੱਲੋਂ ਬੇਨਤੀ ਹੈ, ਵੀਡੀਓ ਸ਼ੇਅਰ ਦੱਬ ਕੇ ਕਰਿਓ। ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਛੇੜਦੇ ਹਾਂ ਗੱਲਾਂ ਬਾਤਾਂ। ਬਾਈ ਜੀ ਸਾਰਿਆਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। sukhsandhu ਤਹਿ ਦਿਲੋਂ ਤੁਹਾਡਾ ਸਵਾਗਤ ਕਰਦੇ ਹਾਂ ਆਮ ਤੋਂ ਖਾਸ ਚੈਨਲ ਦੇ।
ਜੀ।
ਤੁਸੀਂ ਸਾਡੇ ਸਾਰੇ ਮੈਂਬਰਾਂ ਨੇ ਸਾਡੇ ਕੋਲੇ ਪਹੁੰਚ ਕੇ ਬਹੁਤ ਦਿਲ ਖੁਸ਼ ਕੀਤਾ, ਬਹੁਤ ਤੁਹਾਡੀਆਂ ਗੱਲਾਂ ਸਾਨੂੰ ਚੰਗੀਆਂ ਲੱਗੀਆਂ।
ਧੰਨਵਾਦ, ਧੰਨਵਾਦ ਬਾਈ, ਧੰਨਵਾਦ ਬਾਈ। ਹੋਰ ਸੁਣਾਓ, ਸਿਹਤਾਂ ਕਾਇਮ ਆ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਜਿੱਦਾਂ ਮੈਂ ਗੱਲ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਇੱਕ ਪੀੜ੍ਹੀ, ਜਿੱਦਾਂ ਅੰਕਲ ਜੀ ਦੀ ਗੱਲ ਕਰੀਏ ਤੇ ਅੰਕਲ ਨੇ ਕਹਿੰਦੇ ਵੀ ਜਿਉਂ ਲੱਗੇ ਜਿਉਂ ਲੱਗੇ ਜਿਉਂ ਲੱਗੇ ਹਟੇ ਨਹੀਂ, ਅੱਜ ਆਣ ਕੇ ਸੁਪਨੇ ਸੱਚ ਹੁੰਦੇ ਦੀਦੇ ਆ।
ਹੁਣ ਆਉਂਦੇ ਆ ਜੀ ਇਹ ਪਾਪੇ ਜੀ ਉਰੇ ਉੱਨੀ ਸੌ ਅਠਾਨਵੇਂ ਦੇ ਵਿੱਚ ਬਾਈ ਜੀ ਪੁਸ਼ਕਰੋਂ ਘੋੜੀ ਲੈ ਕੇ ਆਉਂਦੇ ਆ। ਉਦੋਂ ਪੰਜ ਛੇ ਸਾਲ ਇਹਨਾਂ ਨੇ ਰੱਖੀਆਂ ਘੋੜੀਆਂ।
ਅੱਛਾ, ਵਾਹ ਜੀ ਵਾਹ।
ਅਸੀਂ ਛੋਟੇ ਸੀ ਤੇ ਉਸ ਟਾਈਮ ਇੱਧਰ ਡਾਕਟਰ ਵਗੈਰਾ ਦੀ ਕੋਈ ਸੁਵਿਧਾ ਨਹੀਂ ਸੀ।
ਹੂੰ
ਪਸ਼ੂਆਂ ਵਾਲੇ ਡਾਕਟਰ ਜਿਹੜੇ ਆਮ ਸੀ ਉਹੀ ਕੋਈ ਟ੍ਰੀਟਮੈਂਟ ਵਾਸਤੇ ਆਉਂਦੇ ਸੀ।
ਹੂੰ
ਉਸ ਟਾਈਮ ਕਾਫੀ ਨੁਕਸਾਨ ਹੋਇਆ, ਘੋੜੀ ਵਗੈਰਾ ਵੀ, ਬੱਚਾ ਬੱਚੀ ਬਹੁਤ ਸੋਹਣੀ ਦਿੱਤੀ। ਉਸ ਟਾਈਮ 'ਚ ਚੰਗਾ ਰਿਸਪੌਂਸ ਮਿਲਿਆ ਸੀ, ਪਰ ਵਿਚਾਲੇ ਕੰਮ ਛੱਡਣਾ ਪੈ ਗਿਆ।
ਜੀ।
ਸਿਰਫ ਕੋਈ ਪਾਵਨ ਦੀ ਵੀ ਇਸ ਹਿਸਾਬ ਦੇ ਲਾ ਲਓ ਡਾਕਟਰਾਂ ਦੀ ਕੋਈ ਹੈ ਨਹੀਂ ਸੀ ਫੈਸਿਲਿਟੀ, ਇਸੇ ਕਰਕੇ ਇੱਥੋਂ ਕੰਮ ਰੋਕਣਾ ਪਿਆ।
ਜੀ। ਜੀ।
ਉਹ ਤੋਂ ਬਾਅਦ ਹੁਣ ਜਿਵੇਂ ਸਾਡੇ ਭਰਾ ਡਾਕਟਰ ਜਗਦੀਪ ਸਿੰਘ ਸਿੱਧੂ, ਇਹ ਸਾਡੇ ਨਾਲ ਦੋ ਹਜ਼ਾਰ ਚੌਦਾਂ ਤੋਂ ਸਾਡੇ ਪੰਦਰਾਂ ਤੋਂ ਸੰਪਰਕ 'ਚ ਆਇਆ ਤੇ ਇਹ ਬੰਦੇ ਨੇ ਸਾਡੇ ਭਰਾਵਾ ਅੱਜ ਤੱਕ ਬਾਲ ਵੀ ਵਿੰਗਾ ਨਹੀਂ ਹੋਣ ਦਿੱਤਾ।
ਜੀ, ਹੂੰ ਹੂੰ ਸ਼ੁਕਰ ਆ ਇਹੋ ਜਿਹੇ ਭਰਾਵਾਂ ਦੀ ਗੁਰਸੇਵਕ ਬਾਈ ਸਖਤ ਲੋੜ ਆ
ਤੇ ਉਹਦੇ ਕਰਕੇ ਸਾਡੇ ਫਾਰਮ ਦੇ ਵਿੱਚ ਅੱਜ ਵੀ ਜੋ ਵੀ ਜਾਨਵਰ ਖੜੇ ਆ ਉਹਨਾਂ ਦਾ ਬਾਲ ਵਿੰਗਾ ਨਹੀਂ ਹੋਣ ਦਿੱਤਾ।
ਜੀ।
ਬਾਕੀ ਕਰਨ ਵਾਲਾ ਤਾਂ ਉੱਤੇ ਵਾਲਾ, ਬਾਕੀ ਸਾਡੇ ਭਾਪੇ ਹੋਰੀ ਸਾਰਾ ਦਿਨ ਇਹਨਾਂ ਦੀ ਸੇਵਾ 'ਚ ਰਹਿੰਦੇ ਆ।
ਜੀ।
ਹੋ
ਤੇ ਤੁਸੀਂ ਗੱਲ ਕਰੀਏ ਜੇ ਬਾਈ ਘੋੜੀਆਂ ਦੀ ਵੀ ਆਪਾਂ ਭਰਾਵਾਂ ਨੂੰ ਦੱਸਦੇ ਆਂ। ਪਹਿਲਾਂ ਜਿਹੜਾ ਅੱਜ ਵਛੇਰਾ, ਪਹਿਲਾਂ ਤੇ ਸਾਰੇ ਪਰਿਵਾਰ ਨੂੰ ਬਾਈ ਵਧਾਈਆਂ, ਬਹੁਤ ਚੰਗਾ ਵਛੇਰਾ, ਬਹੁਤ ਚੜ੍ਹਦੀ ਕਲਾ ਵਾਲਾ ਵਛੇਰਾ।
ਧੰਨਵਾਦ। ਹਾਂਜੀ ਹਾਂਜੀ
ਪਹਿਲਾਂ ਤਾਂ ਵਛੇਰੇ ਦਾ ਦੱਸੀਏ ਨਾਂ ਵੀ ਭਾਈ ਨਾਂ ਕੀ ਰੱਖਤਾ?
ਭਾਈ, ਇਹ ਜੋ ਜੰਮਦਾ ਸੀ, ਜਿੱਦਣ ਜੰਮਿਆ ਉਦਣ ਹੀ ਲੋਕਾਂ ਨੇ ਦੇਖਦੇ ਸਾਰੀ ਕਹਿੰਦੇ ਬਹੁਤ ਵੱਡਾ ਬੱਚਾ ਦਿੱਤਾ ਹੈ।
ਅੱਛਾ, ਹੋਮ ਬਰੀਡ ਹੈ ਤੁਹਾਡੇ ਘਰ ਦਾ
ਹਾਂ, ਸਾਡੇ ਘਰ ਦਾ, ਇਹ ਮਾਂ ਵੀ ਆਪਣੇ ਘਰੇ ਖੜੀ ਆ।
ਜੀ,
ਇਹਦਾ ਨਾਮ ਆਪਾਂ ਬਈ ਜੰਮਦੇ ਸਾਰੀ ਦਾਰਾ ਹੀ ਧਰਤਾ ਸੀ, ਜੰਮਦੇ ਸਾਰੀ ਧਰਤਾ ਸੀ ਦਾਰਾ, ਵੀ ਦਾਰਾ ਪਹਿਲਵਾਨ ਹੋਇਆ ਜਿੱਦ ਜਾਂ ਘੋੜਾ ਆਪਣਾ ਹੋਊਗਾ।
ਦਾਰਾ। ਵਾਹ ਬਈ ਵਾਹ ਜੀ। ਤੇ ਅੱਜ ਆਪਦੇ ਘਰੇ ਪ੍ਰਮਾਤਮਾ ਨੇ ਏਡਾ ਸੋਹਣਾ ਨਗੀਨਾ ਬਖਸ਼ਿਆ ਹੈ, ਕਿਹੜੀ ਅੱਖ ਨਾਲ ਪੜ੍ਹਦੇ ਹੋ ਤੇ ਕਿੱਦਾਂ ਦਾ ਵਰਤਾਰਾ ਕਰਨਾ ਚਾਹੁੰਦੇ ਲੋਕਾਂ ਨੂੰ?
ਬਾਈ ਆਪਣੇ ਘਰੋਂ ਤਾਂ ਭਰਾਵਾ ਇਹੀ ਗੱਲ ਹੈ ਵੀ ਰੱਬ ਨੇ ਦਿੱਤਾ, ਆਪਾਂ ਮੰਗਿਆ ਵੀ ਰੱਬਾ ਸਾਨੂੰ ਵੀ ਅਜਾ ਦੇ, ਤੇ ਦਿੱਤਾ ਵੀ ਬਹੁਤ ਬਾਈ, ਵਾਹਿਗੁਰੂ ਨੇ ਕੁਛ ਲੁਕੋ ਕੇ ਨਹੀਂ ਰੱਖਿਆ।
ਜੀ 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 ਹੂੰ
ਤੇ ਅੱਜ ਦੇਖੋ ਤੁਹਾਡੇ ਸਾਹਮਣੇ ਆ, ਇਹ ਵੀ ਅੱਜ ਛੱਬੀ ਮਹੀਨਿਆਂ ਦਾ ਹੋਇਆ, ਸਤਾਈਵੇਂ ਮਹੀਨੇ 'ਚ ਪੈਰ ਪਾਇਆ ਇਹਨੇ।
ਅੱਛਾ ਤੇ ਅੱਛਾ ਤੇ ਛੱਬੀਆਂ ਮਹੀਨਿਆਂ ਦਾ ਇਹ ਜੀ,
ਹਾਂ, ਛੱਬੀ ਦਾ ਹੋਇਆ ਤੇ ਸਤਾਹਠ ਇੰਚ ਹਾਈਟ ਕਰ ਗਿਆ।
ਸਤਾਹਠ ਇੰਚ ਛੱਬੀ ਮਹੀਨਿਆਂ ਦਾ ਸੱਜਣੋ ਵਛੇਰਾ ਨੁਕਰਾ, ਬਹੁਤ ਲਾਜਵਾਬ ਖਾਨਦਾਨ ਹੈ।
ਹਾਂਜੀ ਹਾਂਜੀ।
ਹੁਣ ਆਪਾਂ ਬਾਈ ਤੋਂ ਖਾਨਦਾਨ ਵੀ ਪੁੱਛ ਲਈਨੇ। ਦਾਰੇ ਨਾਂ ਦਾ ਜਿਹੜਾ ਵਛੇਰਾ ਤੁਹਾਡੀ ਕਚਹਿਰੀ 'ਚ ਰੱਖਿਆ, ਫਿਰ ਤੋਂ ਕਹਿਣਾ ਕਿ ਯਾਰ ਨਾਰਮਲ ਜਿਹਾ ਪਰਿਵਾਰ ਹੈ, ਬੜੀ ਮਿਹਨਤ ਕਰਕੇ ਇੱਥੋਂ ਤੱਕ ਪੁੱਜੇ ਹੈ, ਤੇ ਸਿਰ ਤੇ ਹੱਥ ਭਾਈ ਜ਼ਰੂਰ ਰੱਖਿਓ ਮੇਰੇ ਵੀਰ ਯਾਰ ਬਾਈ ਬਣ ਕੇ, ਤੇ ਕਿਉਂਕਿ ਇਹਨਾਂ ਭਰਾਵਾਂ ਇਹ ਮਿਹਨਤ ਕਰ ਸਕਦੇ ਆ, ਸਪੋਰਟ ਅਸੀਂ ਮਿਹਨਤ ਕਰ ਸਕਦੇ ਆ ਰਲ ਮਿਲ ਕੇ, ਤੇ ਸਪੋਰਟ ਕਰਨੀ ਤੁਹਾਡੇ ਹੱਥ 'ਚ ਹੈ। ਸੋ ਦੱਬ ਕੇ ਵੀਡੀਓ ਸ਼ੇਅਰ ਕਰਿਓ ਬਾਈ। ਹੁਣ ਇਹਦੇ ਬਾਪ ਦਾ ਨਾਂ ਦੱਸੀਏ ਵੀ ਕਰਮ ਵਾਲੇ ਦਾ ਬਾਪ ਕੌਣ ਆ?
ਬਾਪ ਤਾਂ ਬਾਈ ਸੀ ਫਤਿਹ।
ਅੱਛਾ
ਸਿੱਧੀ ਗੱਲ ਇਹ ਹੈ ਵੀ ਇਹਦਾ ਦਾਦਾ ਖੜਾ ਹੈ ਰਿਲਾਇੰਸ ਵਾਲੇ ਅਡਾਨੀਆਂ ਦੇ ਘਰੇ,
ਅੱਛਾ
ਤੇ ਉਹ ਜਿਨ੍ਹਾਂ ਦੇ ਘਰੋਂ ਗਿਆ ਡੋੜ ਵਾਲਿਆਂ ਦੇ, ਬਿੰਦਰ ਹੋੜਿਆਂ ਦੇ, ਉਹਨਾਂ ਨੂੰ ਆਪਦੇ ਪ੍ਰਿੰਸ ਡੋੜ ਦੀ ਕਮੀ ਪੂਰੀ ਕਰਨ ਵਾਸਤੇ ਦੋ ਚਾਰ ਸਾਲ ਲੱਗੇ, ਤੇ ਉਹਨਾਂ ਨੇ ਪ੍ਰਿੰਸ ਦੀ ਕਮੀ ਪੂਰੀ ਕਰਨ ਵਾਸਤੇ ਆਪਣੇ ਘੋੜੇ ਦਾ ਪਿਓ ਖਰੀਦ ਕੇ ਲੈ ਗਏ ਆ।
ਜੀ ਹੂੰ
ਉਹਨਾਂ ਦੇ ਸੋਸ਼ਲ ਮੀਡੀਆ ਤੇ ਇੱਕ ਵਾਰੀ ਪੋਸਟ ਆਈ ਸੀ ਪਿੱਛੇ ਜੇ, ਕਹਿੰਦੇ ਅਸੀਂ ਆਪਦੇ ਪ੍ਰਿੰਸ ਦਾ ਡਾਇਰੈਕਟ ਪੁੱਤ ਰਾਜਸਥਾਨ ਚੋਂ ਭਾਲ ਕੇ ਲੈ ਕੇ ਗਏ ਆ ਉਹ, ਇਹਦਾ ਬਾਪੂ, ਇਹਦਾ ਪਿਓ।
ਜੀ ਹੂੰ ਇਹਦਾ ਬਾਪੂ। ਅੱਛਾ ਜੀ
ਪਿਓ ਅੱਜ ਉਹਨਾਂ ਦੇ ਘਰੇ ਖੜਾ ਜਿੱਥੋਂ ਰਿਲਾਇੰਸ ਵਾਲਿਆਂ ਦਾ ਘੋੜਾ ਲੈ ਕੇ ਗਿਆ ਸੀ।
ਨਾਂ ਕੀ ਉਹ ਘੋੜੇ ਦਾ ਬਾਈ? ਇਹਦੇ ਬਾਪ?
ਫਤਿਹ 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 ਪ੍ਰਿੰਸ ਦਾ ਪ੍ਰਿੰਸ ਖੜਾ ਰਿਲਾਇੰਸ ਵਾਲਿਆਂ ਦੇ।
ਅੱਛਾ, ਇਹਦਾ ਬਾਪ ਹੈਗਾ ਫਤਿਹ ਤੇ ਫਤਿਹ ਹੈਗਾ ਪ੍ਰਿੰਸ ਦਾ, ਡੋਡਾਂ ਵਾਲੇ ਦਾ। ਹਾਂ, ਤੇ ਜਿਹੜਾ ਐਡੇ ਵੱਡੇ ਕਹਿ ਦਈਏ ਨਾ ਵੀ ਤਰਨਾੜ ਬੰਦਿਆਂ ਦੀ ਖੁਰਨੀ ਦੇ ਖੜਾ ਹੈ ਉਹ ਘੋੜਾ ਪ੍ਰਿੰਸ, ਤੇ ਉਹ ਲੈਜੈਂਡ ਕਹਿ ਦਈਏ ਨਾ ਘੋੜੇ ਦੇ ਖਾਨਦਾਨ ਦਾ ਇਹ ਚਸ਼ਮੋ ਚਿਰਾਗ, ਉਹਦਾ ਪ੍ਰਿੰਸ ਦਾ ਪੋਤਾ ਹੈ ਸੱਜਣੋ, ਤੇ ਫਤਿਹ ਘੋੜੇ ਦਾ ਇਹ ਬੱਚਾ ਹੈ।
ਹਾਂ ਹੂੰ ਹੂੰ ਫਤਿਹ
ਉਮਰ ਹੈਗੀ ਹੈ ਛੱਬੀ ਮਹੀਨੇ, ਸਤਾਈਵੇਂ ਮਹੀਨੇ ਚ ਕਿੰਨੇ ਦਿਨ ਉੱਤੇ ਹੋ ਗਏ ਬਾਈ?
ਦਸ ਕੁ ਦਿਨ ਮੰਨੋ।
ਦਸ ਕੁ ਦਿਨ ਉੱਤੇ ਗਏ, ਸਤਾਈਆਂ ਮਹੀਨਾ ਲੱਗ ਗਿਆ।
ਹੂੰ ਹੂੰ ਹੂੰ
ਹੁਣ ਹਾਈਟ ਕਿੰਨੀ ਕਿ ਦੱਸੀ ਬਾਈ?
ਸਤਾਹਠ ਇੰਚ ਬਾਈ।
ਸਤਾਹਠ ਇੰਚ ਫੱਟੀ ਵਾਲੀ ਹਾਈਟ ਹੈ ਘੋੜਾ। ਤੁਸੀਂ ਆਇਓ ਇੱਕ ਵਾਰੀ ਆਪਾਂ ਲੋਕੇਸ਼ਨ ਬੋਲੀਏ ਬਾਈ, ਫਿਰ ਅੱਗੇ ਗੱਲ ਤੋਰਦੇ।
ਇਹ ਬਾਈ ਪਿੰਡ ਕੇਰਾ ਚੱਕ ਹੈ, ਤਹਿਸੀਲ ਸਾਦੁਲ ਸ਼ਹਿਰ ਹੈ, ਜ਼ਿਲ੍ਹਾ ਸ੍ਰੀ ਗੰਗਾਨਗਰ, ਪੰਜਾਬ ਦੇ ਬਾਰਡਰ ਤੇ ਪੈ ਜਾਂਦਾ ਬਾਈ ਆਪਣਾ ਪਿੰਡ।
ਹੂੰ ਜੀ ਜੀ ਜੀ। ਬਾਰਡਰ ਇੱਥੋਂ ਕਿੰਨੀ ਦੂਰ ਆਪਣਾ?
ਪੰਦਰਾਂ ਕਿਲੋਮੀਟਰ ਹੈ।
ਪੰਦਰਾਂ ਕਿਲੋਮੀਟਰ ਤੇ ਹੈ ਨਾ। ਜੇ ਪੰਜਾਬ ਚੋਂ ਕਿਸੇ ਭਰਾ ਨੇ ਘੋੜੀ ਲਿਆਉਣੀ ਹੈ ਤੇ ਕੋਈ ਬਾਹਲੀ ਦੂਰ ਨਹੀਂ, ਨੇੜੇ ਹੀ ਹੈ।
ਹੂੰ
ਅੱਛਾ, ਹੁਣ ਗੱਲ ਕਰੀਏ ਆਪਾਂ ਟੋਟਲ ਨਗੀਨਿਆਂ ਦੀ। ਟੋਟਲ ਕਿੰਨੇ ਨਗੀਨੇ ਇਸ ਟਾਈਮ ਕਰੇ ਆਪਣੇ?
ਮੇਰੇ ਕੋਲੇ ਹੁਣ ਬਾਈ ਟੋਟਲ ਪੰਜ ਹੈ।
ਅੱਛਾ, ਤੇ ਘੋੜਾ ਛੱਡਣਾ ਸ਼ੁਰੂ ਕਰਤਾ, ਘਰ ਦੀਆਂ ਘੋੜੀਆਂ ਤੇ ਵੀ ਛੱਡਿਆ ਕਿ ਬਾਹਰ ਛੱਡਿਆ?
ਹਾਂਜੀ ਬਾਈ, ਪਹਿਲਾਂ ਤਾਂ ਬਹੁਤ ਲੋਕਾਂ ਦੇ ਫੋਨ ਆਏ ਸਾਨੂੰ, ਦੋ ਬੱਚਾ ਦੋ ਇਹਦਾ ਬੱਚਾ ਦੋ। ਆਪਾਂ ਉਹਨਾਂ ਨੂੰ ਇਹ ਕਿਹਾ ਸੀ ਵੀ ਜਦੋਂ ਛੱਡਿਆ ਸਭ ਵਾਸਤੇ ਇੱਕੋ ਹੀ ਰੱਖਾਂਗੇ ਅਸੀਂ, ਇੱਕ ਤਰੀਕ ਤੋਂ ਲਾਂਚ ਕਰਤਾ ਇਹਨੂੰ, ਅਗਲੀ ਇੱਕ ਤਰੀਕ ਤੋਂ ਆ ਜਿਹੜੀ ਆ ਗਈ ਤੇ ਤੂੰ ਆਪਾਂ ਲਾਂਚ ਹੀ ਮੰਨੋ।
ਹਾਂ, ਕਿਉਂਕਿ ਸ਼ੌਕੀਨ ਬਹੁਤ ਹੈ ਘੋੜਾ। ਅੱਛਾ ਹਾਂ, ਅੱਜ ਤੋਂ ਲਾਂਚ ਹੀ ਹੈ ਵੀ ਜੇ ਕੋਈ ਭਰਾ ਮੰਨ ਕੇ ਚੱਲੋ ਵੀ ਫੋਨ ਕਰਦਾ ਤੁਹਾਨੂੰ ਤੇ ਤੁਹਾਡੇ ਵੱਲੋਂ ਕੋਈ ਨਾ ਨਹੀਂ।
ਹਾਂ ਹਾਂ, ਨਾ ਨਹੀਂ, ਡਾਕਟਰ ਵੀ ਆਪਣੇ ਕੋਲੇ ਸਿਰੇ ਦਾ ਬਾਈ, ਲੁਧਿਆਣੇ ਯੂਨੀਵਰਸਿਟੀ ਚ ਰਿਹਾ ਹੋਇਆ ਉਹ ਜਗਦੀਪ ਸੰਧੂ ਮੋਹਨਪੁਰੇ ਵਾਲਾ।
ਜੀ ਹਾਂਜੀ ਹਾਂਜੀ
ਵੀ ਸਾਨੂੰ ਤਾਂ ਇੰਨਾ ਤਜਰਬਾ ਹੈ ਵੀ ਸਭ ਤੋਂ ਵਧੀਆ ਡਾਕਟਰ ਸਾਡੇ ਏਰੀਏ 'ਚ ਉਹੀ ਆ, ਕਾਫੀ ਫਾਰਮਾਂ ਤੇ ਉਹੀ ਜਾਂਦਾ।
ਜੀ ਜੀ। ਵੀ ਚੈੱਕਅਪ ਕਰਾ ਕੇ ਜੇ ਘੋੜੀ ਕਿਸੇ ਨੇ ਇੱਥੇ ਵੀ ਚੈੱਕ ਕਰਾਉਣੀ ਹੈ ਤੇ ਕੋਈ ਚੱਕਰ ਨਹੀਂ।
ਤੇ ਹਾਂ, ਕੋਈ ਸਭ ਫੈਸਿਲਿਟੀ ਹੈਗੀ ਆਪਣੇ ਕੋਲੇ।
ਜੀ,
ਬਾਕੀ ਬਾਈ ਆਪਾਂ ਰਹੀ ਗੱਲ ਇਹ ਵੀ ਕੋਈ ਪੈਸਿਆਂ ਤੱਕ ਮਤਲਬ ਨਹੀਂ ਰੱਖਣਾਗਾ।
ਮੈਂ ਫੀਸ ਦੀ ਗੱਲ ਹੀ ਪੁੱਛਣ ਲੱਗਾ।
ਫੀਸ ਬਾਈ ਵੇਖੋ, ਮੰਗਣ ਨੂੰ ਕਿੰਨਾ ਮਰਜ਼ੀ ਮੰਗੀ ਜਾਈਏ ਆਪਾਂ, ਉਹ ਅੱਡ ਗੱਲ ਹੈ ਵੀ ਰੱਖਣੀ ਪੈਂਦੀ ਹੈ ਫੀਸ।
ਜੀ
ਫੀਸ ਇੱਕੀ ਹਜ਼ਾਰ ਰੱਖੀ ਹੈ, ਕੋਈ ਜੈਂਪਾਂ ਜੁੰਪਾਂ ਦਾ ਚੱਕਰ ਨਹੀਂ, ਚੈੱਕ ਪਾਸ ਦੇਵਾਂਗੇ ਸਾਲਾ, ਦੋ ਵਾਰੀ ਛੱਡੋ, ਪੰਜ ਵਾਰੀ ਛੱਡੋ, ਦਸ ਵਾਰੀ ਛੱਡੋ।
ਜੀ। ਘੋੜੀ ਘੋੜੀ ਅੰਦਰ ਦੀ ਸਾਫ਼ ਹੋਵੇ।
ਹਾਂ, ਘੋੜੀ ਅੰਦਰ ਦੀ ਸਾਫ਼ ਹੋਵੇ, ਇੱਕ ਵਾਰੀ ਨਾ ਰਹੇ, ਦੂਜੀ ਵਾਰ ਛਡਾ ਦਾਂਗੇ, ਦੂਜੀ ਹੀਟ ਤੇ ਨਾਲ ਤੀਜੀ ਹੀਟ ਤੱਕ ਵੀ ਆਪਾਂ ਦੇਵਾਂਗੇ।
ਹੂੰ
ਹੁਣ ਜੇ ਚੌਥੀ ਹੀਟ ਅਗਲਾ ਮੰਗੂਗਾ ਤਾਂ ਅਗਲੇ ਨੂੰ ਵੀ ਪਤਾ ਲੱਗ ਜੂ ਆਪਣੀ ਘੋੜੀ 'ਚ ਨੁਕਸ ਹੈ।
ਹੂੰ
ਪਰ ਇਹ ਜਿਹਾ ਟਾਈਮ ਆਉਣਾ ਨਹੀਂਗਾ, ਮੈਨੂੰ ਲੱਗਾ ਘੋੜੀਆਂ ਸਾਰੀਆਂ ਹੀ ਰਹਿਣਗੀਆਂ, ਘੋੜੀਆਂ ਘੋੜਾ ਬਹੁਤ ਵੱਡਾ ਹੈ।
ਜੀ, ਸ਼ੁਕਰ ਆ ਬਾਬੇ ਦਾ ਬਾਈ।
ਹਾਂ,
ਅੱਛਾ, ਹੁਣ ਆ ਜਾਈਏ ਇਹਦੀ ਮਾਂ ਤੇ ਬਾਈ ਮਾੜਾ ਜਿਹਾ। ਮਾਂ ਵੀ ਆਪਣੇ ਘਰੇ ਹੈ ਜੀ,
ਮਾਂ ਆਪਣੇ ਘਰੇ ਆ ਬਾਈ, ਮਾਂ ਮੰਨ ਕੇ ਚੱਲ ਪੈਂਹਠ ਪਲੱਸ ਹਾਈਟ ਆ ਉਹਦੀ।
ਮਾਂ ਦੀ ਜੀ।
ਹਾਂ, ਖਲੀ ਦੀ ਆ, ਡਾਇਰੈਕਟ ਖਲੀ ਘੋੜਾ।
ਬਹੁਤ ਹੱਡ ਗੋਡੇ ਮਜ਼ਬੂਤ ਆ ਹਨਾ ਜੀ।
ਬਹੁਤ ਬਹੁਤ ਬਹੁਤ। ਹੁਣ ਉਹ ਮਹਾਰਾਣਾ ਰੋਡ ਤੋਂ ਸੂਈ ਆ, ਪਿੱਛੇ ਵਛੇਰੀ ਆ, ਨਿੱਕੀ ਵਛੇਰੀ।
ਉਹਦੀ ਨਿੱਕੀ ਵਿਛੇਰੀ ਆ। ਹਾਂ,
ਲੋਕਾਂ ਦੇ ਫੋਨ ਆਉਂਦੇ ਆ, ਬਾਈ ਤੁਸੀਂ ਦੱਸੋ।
ਉਹ ਕਿੰਨੇ ਚਿਰ ਦੀ ਵਿਛੇਰੀ ਸੱਚ ਬਾਈ?
ਉਹ ਬਾਈ ਸਾਢੇ ਕੁ ਚਾਰ ਮਹੀਨਿਆਂ ਦੀ ਹੋਈ ਆ।
ਸੋਹਣੀ ਬੜੀ ਹੋਈ ਹਨਾ।
ਬਾਈ ਮੈਂ ਕਹਿੰਦਾ ਮੈਨੂੰ ਰੋਜ਼ ਦੀ ਰੂਟੀਨ 'ਚ ਫੋਨ ਆਉਂਦੇ ਆ, ਬਹਾਨੇ ਨਾਲ ਅਗਲਾ ਕਹਿੰਦਾ ਯਾਰ ਇਹ ਨਾਲ ਦੀ ਆਪਾਂ ਉਹ ਤਾਂ ਸ਼ੋਆਂ ਵਾਸਤੇ ਹੀ ਰੱਖੀ ਆ।
ਹਾਂ, ਅੱਛਾ
ਜਿੱਦਣ ਮੈਂ ਬਿੰਦਰ ਬਾਈ ਡੋਡ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੂੰ ਵਧਾਈ ਦਿੱਤੀ, ਮੈਂ ਬਾਈ ਆਪਣੀ ਵਛੇਰੀ ਦਿੱਤੀ ਆ ਘੋੜੀ ਨੇ।
ਜੀ
ਤਾਂ ਉਹਨੂੰ ਜਦੋਂ ਮੈਂ ਵਛੇਰੀ ਦਾ ਕਹਿ ਕੇ, ਪਹਿਲਾਂ ਵਛੇਰੀ ਨਹੀਂ ਦੱਸੀ, ਮੈਂ ਫੋਟੋ ਹੀ ਪਾਈ, ਤਾਂ ਫੋਟੋ ਦੇਖ ਕੇ ਕਹਿੰਦੇ ਬਾਈ ਕੀ ਹੈ, ਵਛੇਰੀ ਹੈ ਕਿ ਵਛੇਰਾ?
ਜੀ। ਹੂੰ ਹਾਂ
ਮੈਂ ਕਿਹਾ ਵਛੇਰੀ ਆ। ਉਹ ਕਹਿੰਦੇ ਕਹਿੰਦੇ ਯਾਰ ਲੱਗਦਾ ਹੀ ਕੋਈ ਲੱਗਦਾ ਵਛੇਰਾ, ਐਡਾ ਹੱਡ ਗੋਡਾ ਖੁੱਲਾ।
ਜੀ। ਕੋਈ ਜਾਨਵਰ ਤੁਹਾਡੇ ਜਿੰਨੇ ਨਗੀਨੇ ਆ ਨਾ ਬਾਈ ਫਾਰਮ ਤੇ ਆ, ਭਾਵੇਂ ਤੁਸੀਂ ਬਸ਼ੇਰੀ ਨਿੱਕੀ ਤੋਂ ਜਿਹੜੀ ਦੀ ਬਾਈ ਗੱਲ ਕਰੀ ਜਾਂਦਾ ਇਹ ਤੋਂ ਸ਼ੁਰੂ ਹੋ ਜਾਓ, ਭਾਵੇਂ ਘੋੜੇ ਜਿਹੜਾ ਵਛੇਰਾ ਲਾਂਚ ਕੀਤਾ ਦਾਰਾ, ਇਹਦੀ ਮਾਂ ਦੇਖ ਲਓ, ਇੱਕ ਘੋੜੀ ਬਾਈਆਂ ਤੋਂ ਹੋਰ ਖੜੀ ਉਹ ਦੇਖ ਲਓ, ਇੱਕ ਦੋ ਵਛੇਰੀਆਂ ਖੜੀਆਂ ਉਹ ਦੇਖ ਲਓ।
ਹਾਂ ਹੂੰ ਹੂੰ
ਵਛੇਰੀਆਂ ਹਾਈਟਾਂ ਤੇ ਹੈਗੀਆਂ ਹੀ ਆ, ਪਰ ਲੰਮੀਆਂ ਵੀ ਬਹੁਤ ਆ,
ਬਾਈ ਹੁਣ ਆਪਾਂ ਮੇਰੇ ਕੋਲੇ ਹਬੋਰ ਲੈਣ ਦੀ ਘੋੜੀ ਆ ਨਾ, ਹਾਂ ਮੇਰੇ ਕੋਲੇ ਹਬੋਰ ਲੈਣ ਦੀ ਘੋੜੀ ਆ, ਉਹਦੀ ਵਛੇਰੀ ਵੇਚੀ ਆ ਇੰਦੌਰ, ਮੈਂ ਬਾਰਾਂ ਸੌ ਕਿਲੋਮੀਟਰ ਦੇ ਦਿੱਤੀ ਆ।
ਵੱਡੇ ਢਿੱਡਾਂ ਵਾਲੀਆਂ। ਅੱਛਾ ਜੀ।
ਪਹਿਲਾਂ ਤਾਂ ਉਹ ਸਪੈਸ਼ਲ ਦੇਖਣ ਆਏ, ਫਿਰ ਦੁਬਾਰੇ ਲੈ ਕੇ ਗਏ ਆ। ਉਹ ਤੇਰਾਂ ਮਹੀਨਿਆਂ ਦੀ ਹੋਈ ਸੀ, ਅਸੀਂ ਤਾਂ ਉਹਨੂੰ ਸੱਠ ਪਲੱਸ ਕਹਿ ਕੇ ਦਿੱਤੀ ਸੀ, ਪਰ ਸੀ ਵੱਡੀ, ਉਹ ਬਹੁਤ ਸੋਹਣੀ ਸੀ।
ਹੂੰ ਅੱਛਾ ਜੀ ਜੀ
ਉਹਨਾਂ ਨੇ ਜਦੋਂ ਲੈ ਕੇ ਗਿਆ, ਪਹਿਲਾਂ ਦੇਖਣ ਆਏ ਆ ਬਾਰਾਂ ਸੌ ਕਿਲੋਮੀਟਰ, ਫਿਰ ਦੁਬਾਰੇ ਉਹ ਸਾਨੂੰ ਕਹਿੰਦੇ ਯਾਰ ਸਾਡੇ ਖਰਚਾ ਬਹੁਤ ਹੁੰਦਾ, ਸਾਨੂੰ ਤੁਸੀਂ ਵਛੇਰੀ ਦਿਓ।
ਜੀ
ਫਿਰ ਆਪਾਂ ਉਹਨਾਂ ਦਾ ਸਾਰਾ ਕੁਝ ਕਰਕੇ ਪ੍ਰੇਮ ਭਾਵਨਾ ਘਰ ਤਰ੍ਹਾਂ ਉਹਨਾਂ ਨੂੰ ਵਛੇਰੀ ਦੇਤੀ।
ਜੀ
ਹੁਣ ਦੁਬਾਰੇ ਉਹ ਘੋੜੀ ਫੇਰ ਸੂਣ ਵਾਲੀ ਆਪਣੇ ਕੋਲੇ ਵੀ ਗਿਆਰ੍ਹਵੇਂ ਮਹੀਨੇ 'ਚ ਪੈਰ ਪਾ ਲਿਆ ਉਹਨੇ।
ਜੀ।
ਤੇ ਜਿਹੜੀ ਆ ਹੁਣ ਘੋੜੀ ਆਪਣੀ ਵੱਡੀ ਜਿਹੜੀ ਦਾਰੇ ਦੀ ਮਾਂ ਹੈ, ਉਹ ਦੁਬਾਰੇ ਹੁਣ ਆਪਣੇ ਦਿਲਬਾਗ ਮਿੱਡੇ ਤੋਂ ਗੱਭਣ ਹੈ ਤਿੰਨ ਮਹੀਨਿਆਂ ਦੀ।
ਮਾਂ
ਬਾਈ ਹੁਣ ਫੀਸ ਇਹਦੀ ਇੱਕੀ ਹਜ਼ਾਰ ਰੁਪਈਆ ਆਪਾਂ ਰੱਖੀ ਆ, ਡਿਮਾਂਡ ਹੈ, ਉਹਦੇ ਵਿੱਚ ਜੇ ਬੰਦਾ ਕੋਈ ਦੋ ਚਾਰ ਹਜ਼ਾਰ ਘੱਟ ਦਊਗਾ ਤਾਂ ਕੋਈ ਫਰਕ ਨਹੀਂ ਪੈਂਦਾ।
ਜੀ ਜੀ। ਵੀ ਤੁਹਾਡੇ ਵੱਲੋਂ ਕੋਈ ਨਾ ਨਹੀਂ, ਕਹਿਣ ਦਾ ਭਾਵ ਇਹ ਹੈ ਤੁਸੀਂ ਯਾਰ ਇੱਕ ਵਾਰੀ ਬੇਚਿੰਤ ਹੋ ਕੇ ਭਰਾਵਾਂ ਨੂੰ ਫੋਨ ਕਰ ਲਿਓ, ਕਿਉਂਕਿ ਇਹ ਘੋੜਾ ਜਿੱਦਾਂ ਦੇ ਦਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਮਾਂ ਪੈਂਹਠ ਇੰਚ ਦੀ ਹੈ ਫੱਟੀ ਵਾਲੀ, ਤੇ ਹੈਗੀ ਹੈ ਉਹ ਖਲੀ ਦੀ, ਤੇ ਜਿਹੜਾ ਬਾਪ ਹੈ ਉਹ ਹੈਗਾ ਫਤਿਹ ਘੋੜਾ, ਤੇ ਜਿਹੜਾ ਇਹਦਾ ਦਾਦਾ ਹੈ ਉਹ ਹੈਗਾ ਪ੍ਰਿੰਸ ਡੂਡ ਆ।
ਆ ਸਾਡੇ ਕੋਲ ਹਾਂ ਖਲੀ ਦੀ।
ਕਹਿੰਦਾ ਭਾਵ ਵੀ ਦੋਵੇਂ ਪਾਸਿਓਂ ਖਾਨਦਾਨ ਧਾਕੜ ਨੇ, ਖਾਂ ਵੱਡੇ ਖਾਨਦਾਨਾਂ ਦੀ ਬਰੀਡ ਹੈ, ਤੇ ਇਹਦੇ ਬੱਚੇ ਵੀ ਸੁਭਾਵਿਕ ਜੀ ਗੱਲ ਆ ਵੀ ਵੱਡੇ ਤੇ ਸੁਨੱਖੇ ਆਉਣੇ ਆ, ਜਿੱਦਾਂ ਦਾ ਆਪ ਚੋਬਰ ਹੈ ਤੇ ਉਦਾਂ ਦੇ ਹੀ ਇਹਦੇ ਆਪਦੇ ਬੱਚੇ ਆਉਣੇ ਆ। ਬਾਕੀ ਇਹ ਹੈ ਵੀ ਜਦੋਂ ਬੱਚੇ ਘੈਂਟ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਕਿਸੇ ਤੁਸੀਂ ਪਛਤਾਓ ਨਾ ਵੀ ਯਾਰ ਬੱਚਾ ਟਾਈਮ ਨਾਲ ਲੈ ਲੈਂਦੇ ਫੀਸ, ਕਿਉਂਕਿ ਸੁਭਾਵਿਕ ਜੀ ਗੱਲ ਆ, ਜਦੋਂ ਬੱਚੇ ਚੰਗੇ ਆਉਂਦੇ ਸ਼ੋਆਂ 'ਚ ਲੜਦੇ ਆ ਜਾਂ ਸਾਹਣ ਬਣਦੇ ਆ ਤੇ ਫੀਸਾਂ ਵੱਧਦੀਆਂ, ਉਹ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਤੇ ਉਹ ਹੁਣ ਬਹੁਤ ਹੀ ਸੀਮਤ ਫੀਸ ਦੇ ਵਿੱਚ ਬਾਈ ਹੁਣੀ ਸਰਵਿਸ ਦੇਣਗੇ। ਤੁਸੀਂ ਬੇਚਿੰਤ ਹੋ ਕੇ ਭਰਾਵਾਂ ਨੂੰ ਫੋਨ ਲਾ ਲਓ ਤੇ ਘੋੜੀ ਭਰਾ ਕੇ ਲੈ ਜਾਓ। ਘੋੜੀ ਰੱਖਣ ਦਾ ਪ੍ਰਬੰਧ ਹੈਗਾ ਵੀਰੇ ਇੱਥੇ?
ਹਾਂਜੀ ਹਾਂਜੀ।
ਹਾਂ, ਸਾਰਾ ਕੁਝ ਬਾਈ ਜੀ।
ਤੇ ਮੰਨ ਲਓ ਕਈ ਵਾਰੀ ਬਾਈ ਉਹ ਵੀ ਗੱਲ ਖੋਲ ਲਈਏ ਵੀ ਕਈ ਵਾਰੀ ਅਗਲਾ ਆਂਦਾ ਬਾਈ ਮੈਂ ਤਾਂ ਦੋ ਮਹੀਨਿਆਂ ਨੂੰ ਚੈੱਕ ਪਾਸ ਕਰਾ ਕੇ ਕਰੂੰਗਾ, ਉਹ ਰੋਕ ਸਕਦੇ ਹੋ?
ਕੇਰਾਂ ਬਾਈ ਰੋਕਣ ਦਾ ਸਾਡੇ ਕੋਲੇ ਆਏ ਆ ਨਾ ਵੀ ਬਾਅਦ ਚ ਰੋਕ ਲਿਆ ਕਰਾਂਗੇ, ਅਗਲਾ ਲੈ ਕੇ ਆਵੇ, ਕਿਉਂ ਨਵਾਂ ਨਵਾਂ ਆਪਾਂ ਛੱਡਣਾ, ਅਗਲੇ ਸੌ ਘੋੜੀ ਨੂੰ ਕੋਈ ਉੱਨੀ ਇੱਕੀ ਹੋ ਜੇ, ਅਗਲਾ ਫਿਰ ਕਹਿੰਦਾ ਬਾਈ ਯਾਰ ਤੁਸੀਂ ਸੇਵਾ ਨਹੀਂ ਕੀਤੀ, ਇਹ ਨਹੀਂ ਕੀਤਾ।
ਹੂੰ ਹਾਂ ਜੀ।
ਉਹ ਤੋਂ ਗਾਂਹ ਜੇ ਅਗਲਾ ਬੰਦਾ ਫਿਰ ਵੀ ਜੇ ਚੰਗਾ ਬੰਦਾ ਆਪਦੀ ਗਾਰੰਟੀ ਤੇ ਛੱਡ ਕੇ ਜਾਵੇ ਤਾਂ ਕੋਈ ਗੱਲ ਨਹੀਂ, ਉਹ ਬਿਹਾਰੀ ਗੱਲ ਹੈ।
ਹੂੰ ਪੰਜਾਂ ਸੱਤਾਂ ਦਸਾਂ ਦਿਨਾਂ ਦੀ ਕੋਈ ਗੱਲ ਨਹੀਂ।
ਪੰਜਾਂ ਸੱਤਾਂ ਦਿਨਾਂ ਦੀ ਕੋਈ ਗੱਲ ਨਹੀਂ। ਬਾਕੀ ਆਂਡਾ ਤੋੜ ਕੇ ਅਗਲੇ ਦੇ ਪੈਸਾ ਡਾਕਟਰ ਦੀ ਫੀਸ ਲੱਗਣੀ ਉਹਦੀ ਲੱਗਣੀ ਹੈ, ਕੋਈ ਨਾਰਮਲ ਚਾਰਜਿੰਗ ਆ ਉਹਦਾ ਲੱਗਣਾ ਹੈ।
ਜੀ ਜੀ ਜੀ
ਆਂਡਾ ਤੋੜ ਕੇ ਜਮਾ ਪੂਰੀ ਤਸੱਲੀ ਕਰਵਾ ਕੇ ਘੋੜੀ ਭੇਜਾਂਗੇ, ਨਾ ਰਹੀ ਦੁਬਾਰੇ ਫੇਰ ਘੋੜਾ ਛੱਡਾਂਗੇ।
ਜੀ। ਘੋੜੀ ਗੱਭਣ ਕਰਾ ਕੇ ਤੋਰਨਗੇ ਯਾਰ, ਗੱਲ ਖਤਮ ਹੈ ਬਸ।
ਹਾਂ
ਤੁਹਾਡੀ ਘੋੜੀ ਦੇ ਵਿੱਚ ਅੰਦਰ ਦੀ ਸਾਫ਼ ਹੋਵੇ, ਉਹਦੇ 'ਚ ਕੋਈ ਫਾਲਟ ਨਾ ਹੋਵੇ। ਬਾਪੂ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਤੁਹਾਡਾ ਸਤਿ ਸ੍ਰੀ ਅਕਾਲ ਬਾਹਲਾ ਵਾਲਾ, ਪ੍ਰਮਾਤਮਾ ਦਾ ਸਤਿ ਸ੍ਰੀ ਅਕਾਲ, ਭਰਾਵਾਂ ਦਾ ਬਾਹਲਾ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ।
ਇਹ ਜੀ ਛੋਟੀ ਕਹਾਣੀ ਨਹੀਂ, ਬਹੁਤ ਹੈ ਪਿਛਲੇ ਜਨਮਾਂ ਦੀ ਹੈ ਇਹ ਜੀ ਦੇਣ। ਜਿਹੜੀ ਤੁਸੀਂ ਗੱਲ ਕਰਦੇ ਸੀ ਨਾ ਵੀ ਇਹ ਪੀੜ੍ਹੀ ਪੀੜ੍ਹੀ ਨਹੀਂ ਜੀ, ਸਾਡੇ ਕਿਸੇ ਪੀੜ੍ਹੀ 'ਚ ਹੀ ਹੈ ਨਹੀਂ ਇਹ ਆਹ ਜਾਨਵਰ।
ਹਾਂ,
ਇਸ ਹਾਂ ਸਾਡੇ ਜੀ ਝੋਲੀ ਪਾਏ ਆ ਮੇਰੇ ਸਤਿਗੁਰੂ ਨੇ ਇਹ ਮੇਰੀ, ਤੇ ਸਤਾਈ ਅਠਾਈ ਸਾਲ ਲੱਗੇ।
ਅੱਛਾ ਤੁਸੀਂ ਰੱਖਿਆ, ਵਾਹ ਜੀ ਵਾਹ ਜੀ।
ਪਹਾੜ ਤਾਂ ਮੈਨੂੰ ਲੱਗਦਾ ਵੀ ਛੋਟਾ ਹੁੰਦਾ ਬੰਦਾ ਟੱਪ ਜਾਂਦਾ, ਪਰ ਮੈਂ ਜਿੱਥੇ ਆਇਆ ਨਾ ਇੱਥੇ ਇਸ ਮਜ਼ਲ ਤੇ ਬੜੀਆਂ ਔਕੜਾਂ ਵੇਖੀਆਂ, ਬੜੀਆਂ ਔਕੜਾਂ ਵੇਖੀਆਂ ਕਿ ਕਿਸੇ ਨੂੰ ਕਹਿ ਨਹੀਂ ਸਕਦੇ।
ਹਾਂ, ਔਖਾ ਬਹੁਤ ਹੈ, ਔਖਾ ਬਹੁਤ, ਕਿਉਂਕਿ ਨਾਰਮਲ ਪਰਿਵਾਰ ਘੋੜੇ ਰੱਖਣ ਤੋਂ ਵੈਸੇ ਹੀ ਬੰਦਾ ਘਬਰਾਉਂਦਾ ਹੁੰਦਾ ਵੀ ਯਾਰ ਖਰਚੇ ਵਾਲਾ ਕੰਮ ਹੈ, ਸਾਹਵਾਂ ਵਾਲੀ ਚੀਜ਼ ਹੈ।
ਹਾਂਜੀ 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 ਹਾਂਜੀ।
ਪਰ ਜਿਹੜਾ ਬੰਦਾ ਉਹ ਆਂਦੇ ਹੁੰਦੇ ਨਾ ਇੱਕ ਸੁਪਨਾ ਤੇ ਇੱਕ ਜਿੱਦ, ਜਿਹਨੇ ਕਚੀਚੀ ਲੈ ਲਈ ਵੀ ਮੈਂ ਕੁਝ ਕਰਨਾ ਹੈ, ਤੇ ਅੱਜ ਆਪਣੇ ਆਪ ਨੂੰ ਕਿੱਥੇ ਕੁ ਖੜਾ ਮਹਿਸੂਸ ਕਰਦੇ ਹੋ? ਦਿਲ ਦੇ ਮਨ ਦੇ ਵਲਵਲੇ ਕੀ ਹੈ?
ਅਸੀਂ ਜੀ ਆਪਦੀ ਮੇਰੀ ਖੁਸ਼ੀ ਪੂਰੀ ਹੋ ਗਈ, ਜਿਹੜਾ ਸੁਪਨਾ ਸੀ ਮੇਰਾ ਇੱਥੇ ਆ ਕੇ ਪੂਰਾ ਹੋ ਗਿਆ। ਹੁਣ ਮੈਨੂੰ ਕੋਈ ਕਿਸੇ ਵੀ ਐ ਹੈ ਨਹੀਂ ਵੀ ਮੈਂ ਗਾਂਹ ਹੋਰ ਵਧਾਂ।
ਜੀ। ਹਾਂ
ਮੇਰਾ ਅਠਾਈ ਸਾਲਾਂ ਦਾ ਸਫ਼ਰ ਸੀਗਾ ਵੀ ਮੈਂ ਘੋੜਾ ਤਿਆਰ ਕਰਨਾ। ਪਹਿਲਾਂ ਮੈਂ ਘੋੜਾ ਤਿਆਰ ਕੀਤਾ ਸੀ, ਬੱਚੇ ਮੇਰੇ ਛੋਟੇ ਸੀਗੇ ਤਾਂ ਮੇਰੇ ਕੋਈ ਸਾਥ ਦੇਣ ਵਾਲਾ ਆਈ ਨਹੀਂ ਸੀ, ਤਾਂ ਮੈਥੋਂ ਹੱਥੋਂ ਖੁੰਝ ਗਿਆ ਸੀਗਾ।
ਜੀ। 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 ਜੀ।
ਉਹ ਤੋਂ ਬਾਅਦ ਮੈਂ ਚੱਲਦਾ ਆ, ਮੇਰੇ ਨੁਕਸਾਨ ਬਹੁਤ ਹੋਏ ਆ।
ਜੀ।
ਮਾੜਾ ਬੰਦਾ ਹੁੰਦਾ ਤਾਂ ਪੈਰ ਛੱਡ ਜਾਂਦਾ।
ਜੀ।
ਫਿਰ ਲਾਸਟ ਫੇਰ ਸਾਡੇ ਬਹੁਤ ਤਕੜਾ ਅਟੈਕ ਹੋਇਆ ਸੀ ਘੋੜੀ ਦਾ।
ਜੀ।
ਫਿਰ ਵੀ ਬੱਚੇ ਕਹਿੰਦੇ ਵੀ ਤੂੰ ਹੌਸਲਾ ਮੈਨੂੰ ਦਿੱਤਾ ਇਹਨਾਂ ਨੇ, ਫਿਰ ਅਸੀਂ ਉਹ ਘੋੜੀ ਲਿਆਂਦੀ।
ਜੀ। ਜੀ।
ਇਹ ਮੇਰਾ ਸੁਪਨਾ ਸੀ ਜੀ ਸਤਾਈ ਅਠਾਈ ਸਾਲਾਂ ਦਾ, ਉਹ ਮੇਰਾ ਇੱਥੇ ਹੁਣ ਸਫ਼ਰ ਪੂਰਾ ਹੋ ਗਿਆ।
ਜੀ। ਬਾਪੂ ਨਾ ਯਾਰ ਬਾਈ ਗੁਰਸੇਵਕ ਦੱਸਦਾ ਸੀ, ਕਹਿੰਦਾ ਵੀ ਅਸੀਂ ਤਾਂ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਆ, ਤੇ ਬਾਪੂ ਸਵੇਰੇ ਤਿੰਨ ਚਾਰ ਵਜੇ ਉੱਠ ਪੈਂਦਾ, ਤੇ ਕਈ ਅੱਜ ਤਾਂ ਜਦੋਂ ਸ਼ੂਟ ਕਰਨਾ ਹੈ ਬਾਈ ਆਂਦਾ ਵੀ ਸਾਰੀ ਰਾਤ ਸੁੱਤਾ ਹੀ ਨਹੀਂ, ਘੋੜੇ ਨੂੰ ਹੀ ਰਗੜਾ ਮਾਲਸ਼ਾਂ, ਘੋੜੇ ਦੀ ਸੇਵਾ ਹੀ ਕਰੀ ਗਿਆ, ਲਿਬੜ ਨਾ
ਹਾਂਜੀ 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 ਹਾਂਜੀ। ਲਿਬੜ ਨਾ ਜਾਵੇ ਵੀ ਲਿਬੜ ਨਾ ਜਾਵੇ, ਵੀ ਲਿਬੜ ਨਾ ਜਾਵੇ, ਕਹਿਣ ਦਾ ਮਤਲਬ।
ਬਾਈ
ਜਾਵੇ, ਬਹਿ ਨਾ ਜਾਵੇ, ਹਨਾ।
ਹੁਣ
ਅਸੀਂ ਤਾਂ ਬਾਈ ਦੇਖ ਕੱਪੜੇ ਦੇ ਸ਼ੋਰੂਮ ਆਪਣੇ ਤਾਂ
ਜੀ
ਹਾਂਜੀ
ਇੱਥੇ ਇੱਕ ਸੰਗਰੀ ਹੈ, ਹੁਣ ਅਸੀਂ ਤਾਂ ਸਾਰੇ ਸਟਾਫ ਵਾਲੇ ਆ, ਸੱਤ ਅੱਠ ਜਣਿਆਂ ਦਾ ਸਾਡਾ ਸਟਾਫ ਹੈ, ਦੋਨੇ ਪਾਸੇ ਉਹ ਵੀ ਸਾਂਭਦੇ ਆ।
ਜੀ ਜੀ ਜੀ
ਅਸੀਂ ਤਾਂ ਇੱਧਰ ਜਮਾਂ ਐਮਰਜੈਂਸੀ ਹੋਣੇ ਆ, ਕੋਈ ਦਵਾਈ ਪਾਣੀ ਦੇਣੀ ਕਦੇ ਜਾਂ ਕੋਈ ਤੁਹਾਡੇ ਵਰਗੇ ਭਰਾ ਆ ਗਏ ਜਾਂ ਆਇਆ ਗਿਆ ਆ ਗਏ, ਬਾਕੀ ਸਾਰਾ ਦਿਨ ਰਾਤ ਪਾਪਾ ਹੀ ਸਾਂਭਦਾ।
ਜੀ ਜੀ ਜੀ
ਹੁਣ ਰਹੀ ਗੱਲ ਜੀ ਘੋੜੇ ਦੀ, ਕਿਸੇ ਬੰਦੇ ਨੂੰ ਆਪਾਂ ਨਿਰਾਸ਼ ਨਹੀਂ ਕਰਨਾ, ਕਿਉਂ ਸਾਡਾ ਸੁਪਨਾ ਸੀਗਾ, ਅਸੀਂ ਐਂ ਤਾਂ ਹੀ ਨਹੀਂ ਸਾਨੂੰ ਘੋੜੇ ਦਾ, ਮੈਨੂੰ ਸੁਪਨਾ ਹੀ ਨਹੀਂ ਸੀ ਵੀ ਅਸੀਂ ਵੀ ਕਦੇ ਘੋੜਾ ਤਿਆਰ ਕਰਕੇ ਤੇ ਇਸ ਤਰ੍ਹਾਂ ਅਸੀਂ ਸ਼ੋਅ 'ਚ ਤੁਹਾਨੂੰ ਦਿਖਾ ਦਾਂਗੇ।
ਵਾਹਿਗੁਰੂ, ਵਾਹ ਜੀ ਵਾਹ ਜੀ।
ਲੋਕਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਸੀਗੇ, ਤਾਂ ਸਤਿਗੁਰ ਨੇ ਚਾਹਿਆ ਸਾਨੂੰ ਬੱਚਾ ਦੇਤਾ, ਹਿੰਮ ਚੰਗਾ ਦੇਤਾ, ਵੱਡਾ ਦੇਤਾ, ਸਭ ਤੋਂ ਵੱਡਾ ਦੇਤਾ।
ਹਾਂ, ਚੰਗਾ ਦੇਤਾ, ਵੱਡਾ ਦੇਤਾ, ਸਮੇਂ ਦੇ ਹਿਸਾਬ ਨਾਲ ਦੇਤਾ।
ਹਾਂਜੀ ਹਾਂਜੀ, ਸਮਾਂ ਜਿਹੜਾ ਸੀ ਤਾਂ ਉਹ ਅਸੀਂ ਪਹਿਲਾਂ ਮੇਰੀ ਇੱਕ ਖੁਆਇਸ਼ ਸੀਗੀ ਵੀ ਆਪਾਂ ਕਿਸੇ ਬੰਦੇ ਨੂੰ ਨਿਰਾਸ਼ ਨਹੀਂ ਕਰਨਾ, ਆਪ ਤੰਗ ਹੋ ਲਾਂਗੇ।
ਹਾਂ ਹਾਂਜੀ ਜੀ।
ਤਾਂ ਹੁਣ ਜੀ ਹੁਣ ਉਹਨਾਂ ਦੇ ਸਾਰੇ ਭਰਾਵਾਂ ਦੇ ਖੁਸ਼ ਹਾਂ ਜੀ,
ਹੁਣ ਖੁਸ਼ ਹੋ? ਮਨ ਬਾਗੋ ਬਾਗਾ ਹੁਣ?
ਬਾਈ
ਬਾਗੋ ਬਾਗਾ ਭਰਾਵਾਂ ਦੇ ਸਾਰੇ ਆ, ਇਹਨੂੰ ਗਾਂਹ ਪ੍ਰਮੋਟ ਕਰਨਾ ਤੇ
ਬਾਈ
ਬਿਲਕੁਲ ਬਿਲਕੁਲ। ਭਰਾ ਭਰਾ ਬਾਬਾ ਜੀ ਬਹੁਤ ਸਾਥ ਦਿੰਦੇ ਆ।
ਅਸੀਂ ਜੀ
ਆਹ ਰੁਕਮਣ ਬਾਈ ਆ, ਪੰਜਾਬ ਚੋਂ ਆਇਆ ਸਪੈਸ਼ਲ।
ਜੀ
ਜਦੋਂ ਇਹਨੂੰ ਮਾੜਾ ਜਿਹਾ ਕਿਹਾ, ਇਹਦੀ ਵਿਚਾਰੇ ਦੀ ਫਿਰ ਵੀ ਤਰੀਕ ਸੀ।
ਫੈਸਲਾ ਆਇਆ ਜੀ ਵਿਚਾਰਾ।
ਜੀ
ਹਾਂਜੀ, ਫੇਰ ਵੀ ਆਇਆ ਇਹ ਭਰਾਵਾਂ ਦਾ ਸਹਿਯੋਗ ਦੇਣ ਦਾ।
ਇਹਨੇ ਇਹਨੇ ਜਦੋਂ ਕਿਹਾ ਨਾ ਮੈਂ ਕਿਹਾ ਘੋੜਾ ਆਪਾਂ ਫਰਮਾਉਣਾ ਹੈ, ਤਾਂ ਇਹਨੂੰ ਖੁਸ਼ੀ ਇੰਨੀ ਹੋਈ ਵੀ ਇਹ ਤੜਕੇ ਸੁਬਾਹ ਉੱਥੋਂ ਪੰਜ ਵਜੇ ਨਿਕਲ ਗਿਆ।
ਜੀ।
ਪੰਜ ਵਜੇ
ਘੋੜੇ ਤੁਹਾਡੇ ਪਰਿਵਾਰ ਨੂੰ ਤਾਂ ਸਾਂਭਦੇ ਹੀ ਆ। ਘੋੜਾ ਪਾਲਕ ਅਕਸਰ ਹੀ ਇਹ ਕਹਿੰਦੇ ਹੁੰਦੇ ਆ ਕਿ ਬਾਈ ਅਸੀਂ ਨਹੀਂ ਇਹਨਾਂ ਨੂੰ ਸਾਂਭਦੇ, ਇਹ ਅਸੀਂ ਨਹੀਂ ਇਹਨਾਂ ਨੂੰ ਖਵਾਉਂਦੇ, ਇਹ ਸਾਨੂੰ ਖਵਾਉਂਦੇ ਆ।
ਇਹ ਅਸੀਂ ਨੋਟ ਕੀਤੀ ਹੈ ਜੀ ਮੈਂ।
ਪਰ ਦੂਜੀ ਗੱਲ ਇਹ ਹੈ ਕਿ ਘੋੜੇ ਤੁਹਾਡੇ ਨਾਲ ਬਾਈ ਰੁਕਮਣ ਵਰਗੇ ਭਰਾ ਵੀ ਬੜੇ ਅਣਗਿਣਤੀ ਜੋੜ ਦਿੰਦੇ।
ਹਾਂਜੀ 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 ਹਾਂਜੀ
ਜਿੰਨੇ ਵੀ ਬੰਦੇ ਅੱਜ ਆਏ ਆ, ਮੇਰੇ ਖਿਆਲ ਘੱਟੋ ਘੱਟ ਪੱਚੀ ਤੀਹ ਜਾਣੇ ਸੀਗੇ।
ਉਹ ਤਾਂ ਗਏ ਵਿਚਾਰੇ ਕੰਮ
ਹਾਂਜੀ ਹਾਂਜੀ
ਤੇ ਅਸੀਂ ਕਿਉਂਕਿ ਟਾਈਮ ਲੱਗ ਗਿਆ, ਨਵੀਂ ਉਮਰ ਦਾ ਵਛੇਰਾ ਸੀਗਾ ਜਾਂ ਹੋਰ ਵੀ ਜਾਨਵਰ ਫਿਲਮਾਉਣੇ ਸੀ ਬਾਈ ਹੁਣਾਂ ਦੇ, ਸਮਾਂ ਲੱਗ ਗਿਆ, ਸੋ ਬਾਈ ਹੋਣੀ ਜਾਂਦੇ ਰਹੇ।
ਧੰਦੇ, ਟਾਈਮ ਬਹੁਤ ਲੱਗ ਗਿਆ ਆਪਾਂ ਨੂੰ।
ਪਰ ਜਿੰਨੇ ਵੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਨਾ, ਇਹ ਭਰਾਵਾਂ ਨੇ ਕੱਲਾ ਕੱਲਾ ਬੰਦਾ ਬਹੁਤ ਗਾਨੀ ਦੇ ਮਣਕੇ ਵਾਂਗੂ ਜੋੜਿਆ ਹੋਇਆ।
ਹਾਂਜੀ ਹਾਂਜੀ ਪਿਆਰ ਆ ਜੀ।
ਇਹ ਇਹ ਵੀ ਮਿਹਨਤ ਹੈ, ਇਹ ਵੀ ਤੁਹਾਡਾ ਜਿਹੜਾ ਪਿਆਰ ਹੈ ਨਾ, ਤੁਹਾਡੇ ਵਿਵਹਾਰ ਚੋਂ ਹੀ ਬੰਦਾ ਤੁਹਾਡੇ ਨਾਲ ਜੁੜਦਾ ਹੈ।
ਹਾਂਜੀ ਹਾਂਜੀ, ਪਿਆਰ ਸਾਰਿਆਂ ਨਾਲ ਆ ਸਾਡਾ ਜੀ।
ਜੇ ਤੁਹਾਡਾ ਵਿਵਹਾਰ ਸਾਫ਼ ਹੈ ਫੇਰ ਹੀ ਬੰਦਾ ਜੁੜਦਾ ਜੀ।
ਹਾਂਜੀ ਹਾਂਜੀ ਹਾਂਜੀ। ਤਾਂ ਜੀ
ਜੀ ਅੱਛਾ, ਹੁਣ ਕੋਈ ਦਿਲ ਦੀ ਗੱਲ ਕੋਈ ਕਰਨੀ ਚਾਹੁੰਦੇ ਹੋ ਭਰਾਵਾਂ ਨੂੰ?
ਦਿਲ ਦੀ ਤਾਂ ਬਸ ਜੀ ਇਹੀ ਹੈ, ਹੁਣ ਮਾਲਕ ਦੇ ਲੇਖੇ ਲਾਈ ਜਾਂਦੇ ਆ, ਇਹਨਾਂ ਦੀ ਸੇਵਾ ਕਰੀ ਜਾਂਦੇ ਆ। ਇਹਨਾਂ ਦੀ ਸੇਵਾ ਮੈਨੂੰ ਸੱਚਖੰਡ ਚ ਲੈ ਜੂਗੀ, ਨਾ ਮੈਨੂੰ ਨਾਂ ਦੀ ਆ, ਨਾ ਮੈਨੂੰ ਕਾਸੇ ਦੀ ਨੀ ਗੀ।
ਜੀ ਵਾਹਿਗੁਰੂ ਜੀ
ਤੇ ਆਪਾਂ ਨੂੰ ਤਾਂ ਇਹਨਾਂ ਦੀ ਸੇਵਾ ਤਾਰ ਗਈ ਜੀ। ਜਿਹੜੀ ਗੱਲ ਤੁਸੀਂ ਕਹੀ ਸੀ, ਇਹਨਾਂ ਦੀ ਸੇਵਾ ਮੈਂ ਵੇਖ ਲਈ ਵੀ ਕੀ ਚੀਜ਼ ਕਰਦੀ ਹੈ ਇਹ ਤੇ ਕੀ ਨਾ।
ਜੀ
ਸਾਨੂੰ ਸਾਰੇ ਟੱਬਰ ਨੂੰ ਉੱਚੇ ਚੜ੍ਹਾ ਤੇ ਦੁਕਾਨਾਂ ਸ਼ੋਰੂਮ, ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਪੈਸਾ ਕਿੱਥੋਂ ਆ ਰਿਹਾ।
ਹਾਂ ਜੀ, ਸ਼ੁਕਰ ਹੈ, ਸ਼ੁਕਰ ਹੈ।
ਠੀਕ ਹੈ ਜੀ। ਤਾਂ ਹੋਰ ਜੀ ਅਸੀਂ ਕੁਛ ਨਹੀਂ ਕਹਿ ਸਕਦੇ, ਭਰਾਵਾਂ ਦੇ ਅੱਗੇ ਹੱਥ ਜੋੜ ਸਕਦੇ ਹਾਂ।
ਹਾਂ ਜੀ
ਮਿਹਨਤ ਅਸੀਂ ਕਰੀ ਹੈ, ਭਰਾਵਾਂ ਨੇ ਤਾਂ ਵਿਚਾਰਿਆਂ ਦਾ ਸਹਿਯੋਗ ਦੇਣਾ।
ਜੀ
ਆ ਤਿਆਰ ਕਰਤਾ ਹੁਣ ਬਾਈ, ਜਿੰਨੀ ਗੱਲ ਪਊਗੀ ਅਸੀਂ ਉਹਨਾਂ ਦੀ ਕਰਾਂਗੇ, ਕਿਸੇ ਬੰਦੇ ਨੂੰ ਨਾਰਾਜ਼ ਨਹੀਂ ਕਰਨਾ, ਬਸ ਗੱਲ ਹੀ ਮੁੱਕ ਗਈ।
ਲੈ ਜੀ, ਗੱਲ ਮੁੱਕ ਗਈ ਬਾਬਾ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤਾਂ।
ਧੰਨਵਾਦ, ਧੰਨਵਾਦ ਚਾਚਾ ਜੀ, ਧੰਨਵਾਦ, ਮਿਹਰਬਾਨੀ ਜੀ। ਤੇ ਬਾਈ ਰੁਕਮਣ, ਤੂੰ ਕੋਈ ਬਾਈ ਦੇ ਘੋੜੇ ਬਾਰੇ, ਤੁਹਾਡੇ ਕੋਲ ਵੀ ਮਾਰਵਾੜੀ ਸਾਹਣ ਬੜਾ ਚੰਗਾ ਤਿਆਰ ਕਰੀ ਜਾਂਦੇ ਹੋ, ਉਹ ਵੀ ਆਪਾਂ ਦਿਖਾਵਾਂਗੇ ਟਾਈਮ ਆਉਣ ਤੇ ਭਰਾਵਾਂ ਨੂੰ।
ਹਾਂਜੀ,
ਬਾਈ ਦੇ ਘੋੜੇ 'ਚ ਕੀ ਪੜ੍ਹਦੇ ਹੋ, ਕੀ ਅੱਖ ਕਹਿੰਦੀ ਹੈ ਬਾਈ ਦੀ ਰੁਕਮਣ ਦੀ?
ਵਾਹਿਗੁਰੂ,
ਬਈ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਬਈ ਮੈਂ ਚਲੋ ਮੈਨੂੰ ਥੋੜਾ ਟਾਈਮ ਹੋਇਆ ਰੱਖਣ ਲੱਗੇ ਨੂੰ, ਪਹਿਲਾਂ ਮੇਰੇ ਬਜ਼ੁਰਗ ਰੱਖਦੇ ਸੀ ਹਨਾ, ਤੇ ਇੰਨੀ ਉਮਰ 'ਚ ਇੰਨੀ ਛੋਟੀ ਉਮਰ 'ਚ ਆਮ ਆਪਾਂ ਸੁਣਦੇ ਹਾਂ ਵੀ ਅਗਲਾ ਕਹਿ ਦਿੰਦਾ ਵੀ ਇੰਨੇ ਇੰਚ ਇੰਨੇ ਇੰਚ ਹੋ ਗਿਆ ਸਾਡਾ, ਪਰ ਛੱਬੀ ਮਹੀਨਿਆਂ ਉਮਰ 'ਚ
ਜੀ। ਜੀ।
ਜੀ।
ਸਤਾਹਠ ਇੰਚ ਕੱਦ ਕਰਨਾ, ਐਡੀ ਵੇਲ ਬਾਡੀ ਲੈ,
ਮਾਇਨੇ ਰੱਖਦਾ, ਮਾਇਨੇ ਰੱਖਦਾ,
ਨਹੀਂ ਨਹੀਂ ਜੀ,
ਵੇਲ ਬਾਡੀ ਬਹੁਤ ਵੱਡੀ ਆ, ਜੋ ਐਡਾ ਖੁੱਲਾ ਬਹੁਤ ਆ, ਚੰਗੀ ਬਾਡੀ ਦਾ, ਐਡਾ ਕੱਦ ਕਾਠ, ਸੁਨੱਖਾ, ਕੰਨਾਂ ਦੀਆਂ ਬਰੀਕੀਆਂ ਬਰੀਕੀਆਂ 'ਚ ਬਹੁਤ ਜ਼ਿਆਦਾ ਚੰਗਾ ਗਾ।
ਖੁੱਲਾ ਬਹੁਤ ਹੈ ਘੋੜਾ ਜੀ,
ਹਰੇਕ ਚੀਜ਼ ਦੀ ਧੌਣ ਕੁਆਲਿਟੀ ਲਾ ਲਓ, ਪੁੱਠਾ ਲਾ ਲਓ, ਬਹੁਤ ਵਧੀਆ। ਮਹਾਰਾਜ ਨੇ ਖਾਨਦਾਨ ਬਹੁਤ ਚੰਗਾ ਆ ਗਿਆ।
ਕਿਉਂਕਿ ਦੋਵੇਂ ਪਾਸਿਓਂ ਖਾਨਦਾਨ ਬਹੁਤ ਤਗੜੇ ਆ ਨਾ ਜੀ।
ਦੋਨ ਮਾਂ ਬਹੁਤ ਵੱਡੀ ਹਾਈਟ ਦੀ ਘੋੜੀ ਆ, ਪਿਓ ਵਾਲੇ ਪਾਸੋਂ ਖਾਨਦਾਨ ਚੰਗਾ ਗਾ, ਤੇ ਕਿਉਂ ਬਰੀਕੀਆਂ ਤਾਂ ਆਉਣੀਆਂ ਆਉਣੀਆਂ ਸੀਗੀਆਂ।
ਜੀ। ਜੀ। ਆਉਣੀਆਂ ਜੀ।
ਤੇ ਬਹੁਤ ਸੋਹਣਾ ਬਾਈ ਹੋਰਾਂ ਦੀ ਮਿਹਨਤ ਅੰਕਲ ਦੀ ਸਾਰਾ ਦਿਨ।
ਹਜੇ ਹਜੇ ਤੁਹਾਡੀ ਗੱਲ ਰੁਕਦੀ ਆ, ਸੁੰਬ ਆਪਾਂ ਖੁਰੀ ਨਹੀਂ ਲਾਈ ਅੰਕਲ ਉਹਨਾਂ ਨੇ,
ਹਜੇ
ਨਹੀਂ ਲਾਈ।
ਬਾਈ ਗੁਰਸੇਵ ਕਰਕੇ ਖੁਰੀ ਨਹੀਂ ਲਵਾਈ ਤੇ ਸੁੰਬ ਦੇਖੋ ਕਿੱਡਾ ਕਿੱਡਾ ਹੈ।
ਬਾਈ ਜੀ ਜਿੱਦੇ ਇਹਦੇ ਖੁਰੀ ਲੱਗੀ, ਘੱਟੋ ਘੱਟ ਸਾਢੇ ਛੇ ਨੰਬਰ ਖੁਰੀ ਇਹਦੇ ਸਟਾਰਟਿੰਗ 'ਚ ਲੱਗੂਗੀ।
ਸਟਾਰਟ ਹੋ ਸੱਤ ਹੈ ਜੀ।
ਹਾਂ
ਬਹੁਤ ਵੱਡਾ ਸੁੰਬ ਨੈਚੁਰਲ ਇੱਕ ਜਿਹੜਾ। ਫਿਰ ਇੱਕ ਗੱਲ ਆ ਬਈ, ਇਸ ਘੋੜੇ ਨੂੰ ਮੇਰਾ ਕਾਫੀ ਟਾਈਮ ਦਾ ਇਹਨਾਂ ਨਾਲ ਪ੍ਰੇਮ ਆ।
ਜੀ।
ਕੋਈ ਪ੍ਰੋਡਕਟ ਨਹੀਂ, ਕੋਈ ਬਗਾਨ ਬਾਹਰ ਦੀ ਫੀਡ ਨਹੀਂ, ਘਰ ਦਾ ਦਾਣਾ,
ਨਹੀਂ ਜੀ, ਨਹੀਂ ਵੈਸੇ ਘਰ ਦਾ
ਹੂੰ
ਆਪਦੀ ਦੇਸੀ ਖੁਰਾਕ, ਦੇਸੀ ਮਿਹਨਤ ਤੇ ਘੋੜਾ ਤਿਆਰ ਕੀਤਾ, ਕਿਸੇ ਪ੍ਰੋਡਕਟ ਨਾਲ ਨਹੀਂ।
ਜੀ,
ਕੱਲੀ ਜਿਵੇਂ ਆਪਾਂ ਕਹਿ ਦਿੰਦੇ ਆ ਉਹ ਦੇਸੀ ਖੁਰਾਕ ਪਾਈ ਆ, ਹੋਰ ਕੋਈ ਵੀ ਇਹਨੂੰ ਚੀਜ਼ ਨਹੀਂ, ਨਾ ਕੋਈ ਮੈਡੀਕਲ ਟਰੀਟਮੈਂਟ, ਕੋਈ ਵੀ ਸਪਲੀਮੈਂਟ ਨੇੜੇ ਨਹੀਂ ਗਿਆ ਇਸ ਜਾਨਵਰ ਦੇ।
ਦੇਸੀ ਖੁਰਾਕ ਜੀ। ਗੱਲ ਤੇ ਉਹ ਆ ਨਾ ਬਾਈ, ਚਾਚੇ ਦੀ ਮਿਹਨਤ ਮਿਹਨਤ ਵੇਖ ਕੇ ਤੇ ਬਾਬੇ ਨੇ ਨੇੜੇ ਹੋ ਕੇ ਬਾਂਹ ਫੜੀ ਆ,
ਫੜੀ ਹੈ ਜੀ।
ਫੜੀ ਹੈ ਜੀ, ਫੜੀ ਹੈ ਮੈਂ ਫੜੀ ਹੈ ਜੀ, ਬਹੁਤ ਫੜੀ ਹੈ।
ਜੇ ਆਪਾਂ ਪੰਜਾਬੀ 'ਚ ਕਹੀਏ ਤਾਂ। ਤੇ ਬਾਕੀ ਬਾਈ ਦੱਸਦਾ ਸੀ ਵੀ ਪੈਰ ਤਾਂ ਇਹਦੇ ਬਹੁਤ ਵੱਡੇ, ਹੋਰ ਵੀ ਵੱਡੇ ਵੱਡੇ ਆ, ਬਸ ਬੰਦਾ ਥੋੜਾ ਜਿਹਾ ਅਣਜਾਣ ਕਹਿੰਦੇ ਟੱਕਰ ਗਿਆ ਇੱਕ।
ਉਹ ਫੈਰੀਅਰ।
ਉਹ ਕੁਦਰਤੀ ਹੋ ਗਿਆ, ਆਉਂਦਾ ਤਾਂ ਬਹੁਤ।
ਗੱਲ 'ਚ ਤੁਹਾਡੀ ਗੱਲ 'ਚ ਗੱਲ ਆ ਗਈ, ਸਾਡੇ ਜਗਦੀਪ ਜੀ ਡਾਕਟਰ ਆ, ਇੱਕ ਦਿਨ ਹੱਸਣ ਲੱਗ ਗਿਆ ਮੈਨੂੰ, ਕਹਿੰਦਾ ਤੇਰੇ ਹਰੇਕ ਘੋੜੀ ਦੇ ਮਗਰ ਵਛੇਰੀ ਆ।
ਹਾਂਜੀ ਹਾਂਜੀ ਜੀ।
ਮੈਂ ਕਿਹਾ ਵੀ ਮੈਂ ਮੇਰੇ ਮਾਲਕ ਨੂੰ ਸਾਰਾ ਦਿਨ ਪਾਣੀ ਪਿਆਉਂਦਾ ਵੀ ਧਿਆਉਣਾ, ਨੀਰਾ ਧਿਉ ਵੀ ਪਾਉਂਦਾ ਵੀ ਧਿਆਉਣਾ, ਤੇ ਮਾਲਕ ਸੱਚੀ ਸਾਡਾ ਉਹ ਵਛੇਰਾ ਨਾ, ਉਹ ਵਛੇਰਾ ਬੋਲਦੇ ਸੀ।
ਹਾਂ। ਅੱਛਾ ਕਿ ਸੇਵਕ ਬਾਈ, ਹੋਰ ਜਾਂਦੇ ਜਾਂਦੇ ਕੋਈ ਗੱਲ ਰਹਿ ਗਈ ਹੋਵੇ ਮੇਰੇ ਤੋਂ ਪੁੱਛਣੋਂ ਜਾਂ ਭਰਾਵਾਂ ਨੂੰ ਕੋਈ ਗੱਲ ਕਹਿਣੀ ਚਾਹੁੰਦੇ ਹੋ ਤਾਂ?
ਬਾਈ। ਬਸ ਕੀ ਬਸ ਇਹ ਹੈ ਵੀ ਕੋਈ ਵੀ ਭਰਾ ਆਊਗਾ ਨਿਰਾਸ਼ ਕਰਕੇ ਨਹੀਂ ਭੇਜਦੇ ਆਪਾਂ।
ਹਾਂਜੀ।
ਜੀ ਜੀ
ਕੋਈ ਇਕੱਲੇ ਫੀਸ ਤੱਕ ਮੈਟਰ ਨਹੀਂ ਗੇ, ਬੰਦੇ ਦੀ ਬਣੀ, ਬੰਦੇ ਦੀ ਇੱਜ਼ਤ ਕਰਨੀ ਆਪਣਾ ਫਰਜ਼ ਬਣਦਾ।
ਬਿਲਕੁਲ
ਅਗਲਾ ਜਿੰਨੀ ਵਾਟੋਂ ਮਰਜ਼ੀ ਆਵੇ, ਦੇਖ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਤਾਂ ਆਪਾਂ ਉਹਨੂੰ ਘਰੇ ਨਹੀਂ ਰੱਖਣਾਗਾ ਵੀ ਆਪਾਂ ਡੱਬੀ 'ਚ ਬੰਦ ਕਰ ਲਈਏ, ਸਾਰਿਆਂ ਵਾਸਤੇ ਹੈ।
ਜੀ। ਜੀ ਹੂੰ ਜੀ।
ਕਿਉਂ ਵੀ ਰੱਬ ਨੇ ਦੇਖ ਦਿੱਤਾ ਦਾ ਮਤਲਬ ਦੇਖ ਵੀ ਰਿਲਾਇੰਸ ਵਾਲੇ ਬਹੁਤ ਵੱਡੇ, ਜਿਹਨੂੰ ਆਪਾਂ ਕਹਿ ਦਈਏ ਧੰਧਾੜ ਬੰਦੇ ਆ, ਉਹ ਇਹਦਾ ਦਾਦਾ ਖਰੀਦ ਕੇ ਲੈ ਗਏ ਆ, ਤਾਂ ਦਾਦੇ ਦੀ ਕਮੀ ਇਹਦੇ ਪਿਓ ਨੇ ਪੂਰੀ ਕਰੀ ਹੈ, ਤਾਂ ਫਿਰ ਆਪਣੇ ਵਾਲਾ ਵੀ ਤਾਂ ਕੋਈ ਘੱਟ ਨਹੀਂ ਫਿਰ।
ਹੂੰ ਜੀ, ਕਮੀਆਂ ਇਹ ਵੀ ਪੂਰੀਆਂ ਕਰਦਾ ਬਾਈ ਜੀ।
ਹਾਂ,
ਤੇ ਸੱਜਣੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗਿਆ ਬਾਈ ਜੀ ਹੁਣਾਂ ਦਾ ਨਗੀਨਾ ਵਸ਼ੀਰਾ ਦਾਰਾ? ਕੋਈ ਵੀ ਸਰਵਿਸ ਲੈਣੀ ਹੈ ਤੇ ਇੱਕ ਵਾਰੀ ਬੇਚਿੰਤ ਹੋ ਕੇ ਫੋਨ ਲਾ ਲਿਓ।
ਅੱਠ ਤਰੀਕ ਨੂੰ ਮੇਲੇ ਤੇ, ਅੱਠ ਤਰੀਕ ਨੂੰ ਮੇਲੇ ਤੇ ਗੰਗਾਨਗਰ ਤੇ, ਅੱਠ ਦਾ ਜਾਂ ਨੌ ਦਾ ਜਾਊਗਾ।
ਤੇ ਹਾਂਜੀ ਬਾਈ, ਹਾਂ, ਅੱਠ ਤਰੀਕ ਨੂੰ ਗੰਗਾਨਗਰ ਮੇਲਾ ਜਿਹੜਾ ਲੱਗ ਰਿਹਾ ਹੈ, ਉੱਥੇ ਵਛੇਰਾ ਤੁਹਾਨੂੰ ਦਰਸ਼ਨ ਹੋ ਜਾਣਗੇ। ਬਾਈ ਹੋਣਾ ਨਾਲ ਸੰਪਰਕ ਕਰ ਲਿਓ, ਗੱਲਬਾਤ ਕਰਕੇ ਉੱਥੇ ਜਾਂ ਜਿਹੜੇ ਜਿਹੜੇ ਭਰਾ ਨੇ ਜਾਣਾ ਮੰਡੀ ਮੇਲੇ ਤੇ ਉੱਥੇ ਦੇਖ ਲਿਓ। ਬਾਕੀ ਘਰੇ ਆਉਣਾ ਹੈ ਤੇ ਕੇਰਾ ਚੱਕ ਪਿੰਡ ਹੈ, ਗੰਗਾ ਨਗਰ ਜ਼ਿਲ੍ਹਾ ਹੈ, ਤੇ ਬਾਈ ਸਰਦਾਰ ਗੁਰਸੇਵਕ ਸਿੰਘ ਤੇ ਅੰਕਲ ਹੰਸਰਾਜ ਜੀ, ਇਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ, ਨੰਬਰ ਮੈਂ ਵਿੱਚ ਦੇਤਾ। ਤੇ ਇਦਾਂ ਦੇ ਨਗੀਨੇ ਲੈ ਕੇ ਫਿਰ ਤੋਂ ਹਾਜ਼ਰ ਹੁੰਨੇ ਆ। ਵੀਡੀਓ ਸ਼ੇਅਰ ਦੱਬ ਕੇ ਕਰ ਦਿਓ, ਭਰਾਵਾਂ ਦੀ ਸਪੋਰਟ ਕਰਿਓ। ਪਹਿਲੀ ਵੀਡੀਓ ਹੈ, ਪਹਿਲਾ ਹੀ ਸਾਨ ਘੋੜਾ ਹੈ, ਸੋ ਦੱਬ ਕੇ ਸਪੋਰਟ ਕਰਿਓ। ਮਿਲਦੇ ਅਗਲੀ ਵੀਡੀਓ ਨਾਲ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਵਾਲੇ ਵਾਲ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਵਾਲੇ
ਸਾਰੇ ਭਰਾਵਾਂ ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ। ਓਕੇ ਸੱਜਣੋ, ਸ਼ੇਅਰ ਮਾਰ ਦਿਓ। ਮਿਲਦੇ ਅਗਲੀ ਵੀਡੀਓ ਨਾਲ।
ਸਤਿ ਸ੍ਰੀ ਅਕਾਲ ਜੀ,
ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵਾਹ ਵੀ ਸ਼ਾਬਾਸ਼ ਭਾਈ।